ਮਾਰੀ ਨਾ ਕਦੇ ਮਗਰ ਦੀ।
ਨਹੀਂ, ਏਦਾਂ ਕੰਮ ਨਹੀਂ ਲੈ ਮੈਂ ਹਾਂ।
ਹਾਂ।
ਮੈਂ ਬਣਾਵਾਂ।
ਨਾ ਮੈਂ ਦਾਤੀ ਤੋਂ ਨਹੀਂ ਮੈਂ ਤਾਂ ਫਰਸ਼ ਤਾਂ ਫੂਕ ਦੇ ਇੱਥੇ।
ਵਾਹ ਫਰਸ਼ ਲਵਾਉਣਾ ਯਾਰ, ਉਹਦੇ ਵਾਲਾ ਉਹ ਜੱਬ ਖਾਨਾ ਜੇ ਆਊਗਾ ਫੇਰ ਹੀ ਆ। ਕੁਛ ਨੂੰ ਮੋਹ ਰਹਿ ਕੇ ਨਾਲ ਨਾਲ ਤਾਂ ਇੱਥੇ ਕੋਈ ਖਾਇਆ ਪਾ ਲੈਣਾ।
ਮੈਂ ਤਾਂ ਉਹਨੂੰ ਟਾਲਦਾ ਰਹਿਣਾ।
ਤਾਂ ਨਾ ਹੁਣ ਕੀ ਕਰਾਂ ਤੇਰੇ ਮਨਾਂ ਟਾਲਦਾ।
ਹੈਂ?
ਮੈਨੂੰ ਤਾਂ ਨਹੀਂ ਥਾਂ ਉਹਨੂੰ ਖੇਤੀ ਉਹਨਾਂ ਸਾਂਝੀ ਕਰ ਦਿੰਦਾ, ਸਾਰਾ ਕੰਮ ਆਪ ਨਾਲ ਕਰਾਉਣਾ ਪੈਂਦਾ ਇੱਥੇ, ਆਪ ਨੂੰ ਕਰਨਾ ਪੈਂਦਾ।
ਕਿਉਂ? ਅੱਛਾ। ਕਿਉਂ?
ਹੋਰ ਡੱਕਾ ਤੋੜਦਾ ਨੀ ਇੱਥੇ ਸਾਰਾ ਉਹ ਬਣ ਗਿਆ।
ਉਹ ਹਾਂ, ਸਾਰਾ ਕੰਮ ਉਹ ਕਰਦਾ ਹੈ, ਉਹਨੂੰ ਐਵੇਂ ਨਾ ਮਾੜਾ ਮਾੜਾ ਕਰੀ ਜਾਇਆ ਕਰਾ।
ਹੋਰ ਹਾਂ, ਬੜਾ ਚੱਲ ਬੜਾ ਮੋਹ ਕਰਦੇ ਇਸ ਦਾ ਕੀ ਗੱਲ, ਰੋਟੀਆਂ ਤਾਂ ਨਹੀਂ ਖਵਾਉਣ ਲੱਗੀ ਉਹਨੂੰ।
ਕਰਨਾ ਨੀ ਜਿਹੜਾ ਕੰਮ ਨਾ।
ਹੂੰ।
ਆਏ ਤਾਂ ਉਹਦੀ ਰੋਟੀ ਰੋਟੀ ਖਵਾਉਣ ਆਏ ਤਾਂ ਬਾਹਲਾ ਚੰਗਾ ਉਹ ਵਿਚਾਰਾ। ਆਹੋ।
ਚੰਗਾ, ਮੈਨੂੰ ਪਤਾ ਹੀ ਆ ਚੰਗਾ। ਤੇਰਾ ਮੂੰਹ ਵੀ ਬਾਹਲਾ ਕਰਦਾ, ਮੂੰਹ ਵੀ ਬਾਹਲਾ ਕਰਦਾ ਤੇਰਾ।
ਹਾਂ। ਮੇਰਾ ਮੋਹ ਪਤਾ ਕਿਉਂ ਕਰਦਾ ਉਹ? ਤੈਨੂੰ ਮੈਂ ਦੱਸਾਂ ਕਿਉਂ ਕਰਦਾ?
ਕਿਉਂ ਕਰਦਾ? ਹਾਂ।
ਜਿਹੜੀ ਸਾਡੇ ਵੱਡੀ ਆ ਨਾ, ਉਹ ਥੋੜਾ ਜਿਹਾ ਉਹ ਕੌਂਸਲੀ ਰਹਿੰਦੀ ਆ।
ਹਾਂ।
ਜੇ
ਬੁੱਧੀ ਤੇ ਤੁਹਾਡੀ ਨਾ ਮੂੰਹ ਨਾ ਮੱਥਾ, ਜੰਨ ਪਹਾੜੋਂ ਲੱਥਾ, ਉਹ ਗੱਲ ਆ।
ਤੇ ਉਹ ਪਤਾ
ਵਾਹ, ਮੇਰੇ ਕੰਨੀ ਬਹੁਤ ਬਹੁਤ ਮੈਨੂੰ ਜਾਂਦਾ ਨੀ ਨਾ ਨਾ ਉਹ ਖਾਂਦਾ ਤੂੰ ਤੂੰ ਦੇ ਹਾਂ।
ਉਹ ਪਤਾ ਹਾਂ, ਉਹ ਪਤਾ ਕੀ ਹੈ, ਤੈਨੂੰ ਮੈਂ ਦੱਸਦੀ ਗੱਲ ਨਾ ਸਾਡੀ ਵੱਡੀ ਆ।
ਮੈਂ ਕਿਹਾ ਉਹ ਬਹੁਤ ਕਰਦਾ ਫਿਰ ਮੈਂ ਇੱਥੇ ਦਾ। ਹੂੰ।
ਸਾਡੀ ਵੱਡੀ ਪਤਾ ਕੀ ਕਰਦੀ ਹੈਗੀ? ਤੇ ਉਹ ਜੇ ਪੈਸੇ ਤੇ ਨਾ ਮੰਗਦਾ ਨਾ ਤਾਂ ਦਿੰਦੀ ਨੀ।
ਅੱਛਾ।
ਹੱਥ ਕੰਜੂਸੀ ਬਾਹਲੀ ਕਰਦੀ ਆ।
ਚਲੋ ਤੂੰ ਹੁਣ ਤਾਂ ਨੰਬਰਦਾਰ ਕੋਲ ਵੀ ਬਥੇਰੇ ਪੈਸੇ ਤੁਹਾਡੇ ਕੋਲ।
ਨੰਬਰਦਾਰ ਤੇ ਜਰਾ ਲਿਆ ਕੇ ਤੇ ਸਾਰੇ ਘਰੇ ਫੜਾ ਆਉਂਦਾ। ਉਹ ਜਿ- ਮੈਥੋਂ ਜਿੰਨੇ ਮੰਗਦਾ ਮੈਂ ਉਹਨੇ ਫੜਾਉਂਦਾ, ਉਹ ਮੈਨੂੰ ਤਾਂ ਚੰਗੀ ਕਹਿੰਦਾ। ਕੁਛ ਮੈਂ ਤੇਰੇ ਕਰਕੇ ਨੀ ਬੋਲਦੀ ਉਹਨੂੰ।
ਤੈਨੂੰ ਤਾਂ ਬਾਹਲਾ।
ਚੱਲ ਮੈਂ ਪੈਸੇ ਧੋ ਲਾ, ਜਲਦੀ ਜਾਵਾਂ।
ਲੈ।
ਸੱਚ ਅੱਜ ਤੈਨੂੰ ਹੋਰ ਗੱਲ ਦੱਸਾਂ, ਮੈਨੂੰ ਤਾਂ ਉਹ ਆਉਣ ਨਹੀਂ ਸੀ ਦਿੰਦੀ।
ਕਿਵੇਂ? ਕਿਉਂ?
ਕਹਿੰਦੀ ਘਰੀ ਧੋ ਲਾ।
ਲੋਨ ਤਾਂ ਘਰੇ ਖੁੱਲੇ ਪਾਣੀ ਧੋਣੇ ਉੱਥੇ ਤੇ ਘਰੇ ਧੋਦਾ।
ਹੋਰ ਮੈਂ ਕਿਹਾ ਮੈਂ ਤਾਂ ਉੱਥੇ ਧੋ ਕੇ ਲਿਆ, ਮੈਂ ਨੀ ਉਹ ਕਰਦੀ।
ਹੂੰ,
ਮੈਂ ਕਿਹਾ ਮੈਂ ਤਾਂ ਉੱਥੇ ਧੋ ਕੇ ਲਿਆ, ਮੈਂ ਨੀ ਕਰਦੀ।
ਚੱਲ ਠੀਕ ਹੈ। ਤੇ ਮੇਰੀ ਗੱਲ ਸੁਣ, ਮਿਰਚਾਂ ਆਈਆਂ ਲਾਉਣਾ ਤੋੜ ਕੇ ਲੈ ਜੀ।
ਹਾਂ।
ਅੱਛਾ, ਮੈਂ ਮੈਂ ਪੱਠੇ ਲੈਣਾ, ਤੋੜ ਕੇ ਲੈ ਆਉਣਾ ਸੀ ਵਾਹਵਾ।
ਮੈਂ ਤੂੰ ਕਿਹੜਾ ਸਬਜ਼ੀ ਖਾਣ ਜਾਣਾ ਘਰੇ?
ਉਹ ਸਬਜ਼ੀ ਦਾ ਤੂੰ ਤੇਰੀ ਸਵਾਦ ਬਣਾਉਣੀ ਆ। ਅੱਛਾ ਦਿਨ ਬਣਾਈ ਸੀ, ਉਧਰੋਂ ਸੀਟ ਲੈ ਕੇ ਆਈ ਸੀ।
ਹਾਂ। ਹਾਂ, ਉਹ ਤਾਂ ਖਾਧੀ ਉਹਨੇ ਭਾਜੀ ਖੇਤ ਫੜਾਈ ਸੀ ਰੋਟੀ, ਉਹਨੂੰ ਕਹਿੰਦਾ ਸੀ ਝੋਲੇ ਚ ਪਾ ਕੇ ਨਾਲ ਕਾਲੀ ਸੀ, ਕਾਲਾ ਬਾਹਲਾ ਹੋ ਗਿਆ।
ਤੇ ਫਿਰ ਬਹੁਤ ਹੂੰ। ਹਾਂ। ਤਾਂ ਠੀਕ ਹੈ। ਹੋਰ?
ਵਧੀਆ ਜੀ ਉਹ ਵਿਚਾਰਾ ਸਾਡਾ, ਸੱਟ ਸੁੱਟ ਨਹੀਂ ਲਾਉਂਦਾ।
ਚੰਗਾ।
ਹੋਰ ਹੁਣ?
ਕਦੋਂ ਆਉਣਾ ਤੇ ਘਰ ਆਉਣਾ?
ਹੈਂ?
ਘਰ ਆਉਣ ਕਦੋਂ ਆਉਣਾ?
ਪਤਾ ਹੀ ਨਹੀਂ ਤਾਂ।
ਫਿਰ?
ਹੋਰ ਕਦੋਂ ਆਊਗਾ?
ਬਹੁਤ ਸਾਲ ਹੋ ਗਏ, ਨਹੀਂ ਆ ਗਈ ਮਾਰਾ।
ਹੈਂ? ਕਮਾਈ ਦਾ ਲਾਲਚ ਆ ਅਗਲੇ ਨੂੰ।
ਮਾਰੇ ਯਾਰ ਕੀ ਆ।
ਹੈਂ?
ਤੂੰ ਬਾਹਲੇ ਆਉ ਇੱਕ ਗੱਲ ਹੋਈ ਆ।
ਹਾਂ।
ਉਹਦਾ ਨੰਬਰਦਾਰ ਨੇ ਬੜਾ ਸੀ।
ਨਹੀਂ, ਲੰਬੜਦਾਰ ਨਹੀਂ ਫੋਨ ਹੈਗਾ।
ਨਹੀਂ।
ਲੰਬੜਦਾਰ ਪਤਾ ਕੀ ਤੈਨੂੰ ਮੈਂ ਦੱਸਦੀ ਹਾਂ, ਲੰਬੜਦਾਰ ਤਾਂ ਵਿਚਾਰਾ ਠੀਕ ਆ। ਉਹ ਨਾ ਪੈਸਾ ਤੇ ਜਦੋਂ ਲਿਆ ਕੇ ਫੜਾਉਂਦਾ ਹਨਾ, ਤੇ ਉਹ ਨੀ ਉਹ ਕਰਦੀ ਹੈਗੀ, ਉਹ ਆਪ ਨੀ ਉਹ ਕਰਦੀ।
ਹੂੰ।
ਚੱਲ ਧੋਤੇ ਦੇ ਕੱਪੜੇ ਤਾਂ ਬੈਠੀ।
ਚੱਲ ਚੱਲ
ਅੱਛੇ ਅੱਛਾ ਧੁੱਪ ਹੈ, ਉੱਠ ਜਾ।
ਚਲ ਉਧਰ ਬਹਿ, ਚੱਲ ਉਧਰ ਚੱਲ।
ਇੱਥੇ ਹੀ ਖੜ ਜਾ, ਨਾਲ ਇੱਧਰ ਨਿਗਾਹ ਰਹੂਗੀ।
ਇੱਥੇ ਜਾਣਾ, ਇੱਧਰ ਆ ਮੇਰਾ ਤੇ ਜਾਂਦਾ।
ਹੂੰ।
ਤੂੰ ਇਹ ਨਾ ਸੋਚੀ ਵੀ ਜਗਤਾਰ ਜਿਸਮਾਂ ਦਾ ਭੁੱਖਾ, ਠੀਕ ਹੈ ਨਾ? ਮੈਨੂੰ ਤਾਂ ਤੇਰੀ ਰੂਹ ਨਾਲ ਹੀ ਪਿਆਰ ਆ। ਜਿ-
ਉਹ ਤਾਂ ਮੈਨੂੰ ਪਤਾ।
ਜਿਸਮ ਤਾਂ ਬਾਜ਼ਾਰਾਂ 'ਚ ਬਹੁਤ ਮਿਲਦੇ ਆ, ਲੋਕ ਮਿਲੀ ਜਾਂਦੇ ਆ।
ਗੱਲ ਤਾਂ ਸਹੀ, ਲੋਕ ਤਾਂ ਫਿਰ ਗਲਤ ਸਮਝਦੇ ਨੇ।
ਲੋਕ ਸਮਝੀ ਜਾਣਗੇ ਕਿ ਸਮਝਦੇ ਆ, ਪਰ ਕਹਿਣਾ ਜਿੱਥੇ ਪਿਆਰ ਹੁੰਦਾ ਨਾ, ਜਿਸਮਾਂ ਨਾਲ ਨਹੀਂ ਹੁੰਦਾ ਆਪਾਂ ਨੂੰ। ਇਹ ਦੇਖ ਲੈ।
ਸਹੀ ਆ ਬਿਲਕੁਲ, ਜਿਸਮ ਨਾਲ ਤਾਂ ਹਰੇਕ ਹੀ ਖੇਡ ਲੂ ਹਨਾ, ਤੇ ਓਦਾਂ ਬੰਦਾ ਹਨਾ ਕਿ ਅਹ, ਪਿਆਰ ਕਰੇ, ਉਹ ਬਹੁਤ ਵਧੀਆ ਚੀਜ਼ ਹੈ।
ਹੂੰ ਹੂੰ। ਇਹਦਾ ਯਾਰ ਤੈਨੂੰ ਦੱਸਾਂ ਵੀ ਪਿਆਰ ਕਰਨਾ ਦਿਲੋਂ ਕਰੋ, ਨਹੀਂ ਤਾਂ ਨਹੀਂ ਕਰੋ, ਠੀਕ ਹੈ ਨਾ?
ਹੂੰ, ਸਹੀ ਗੱਲ।
ਇਹਦਾ ਕੀ ਫਾਇਦਾ? ਮੈਂ ਤੈਨੂੰ ਦੇਖ ਲੈਣਾ।
ਚਾਹ ਚੂਹ ਨੀ ਕਰੀ ਮੈਂ ਇੱਥੇ ਪਤੀਲੇ ਪਤੂਲੇ ਰੱਖ ਪਈ।
ਆਹ ਇੱਥੇ ਪਤੀਲੀ ਮੈਂ ਹੁਣ ਜਾਂਦਾ, ਤੂੰ ਧਰ ਲੈਂਦੀ ਆਪ। ਹਾਂ
ਦੁੱਧ ਵੀ ਬਾਅਦ ਵਿੱਚ ਧਰਾਂ ਕਾਹੀ ਕਾਲੇ ਵਾਲੀ ਬਣਾ ਦਿੰਦੀ, ਜਿਵੇਂ ਬਾਹਰ ਵੀ ਕਾਲੇ ਵਾਲੀ ਚਾਹ ਕਰ ਲੈ।
ਹੁਣ ਹੂੰ।
ਹੈਂ?
ਬਸ ਠੀਕ ਆ। ਮਾਰੂ ਤਾਂ ਮੈਂ ਬੋਲੀ ਨਿੰਬੂ ਵੀ ਹੈ ਨਹੀਂ ਇੱਥੇ ਤਾਂ।
ਹੈਂ? ਹਾਂ। ਬਾਹਰ ਮਹਾਰਾਸ਼ਟਰ ਕਹਿੰਦਾ ਕਾਲੇ ਵਾਲੀ ਚਾਹ ਕਰ ਲੋ, ਹਨਾ?
ਹੂੰ।
ਹੈਂ? ਪਤਾ ਕੀ ਹੈ, ਸਾਡੇ ਵਾਲੀ ਵੱਡੀ ਹੈ, ਸਾਨੂੰ ਸੁਭਾਅ ਦਾ ਨੀ ਪਤਾ।
ਉਹ ਵੱਡੀ ਨਾ ਭੈਣ ਨੇ ਕੋਈ ਝੱਜ ਹਾਲ ਦੀ ਗੱਲ ਕਰਦੇ ਨਾ ਬਾਤ, ਹਰ ਬਸ ਲੜੂ ਲੜੂ ਹੀ ਕਰੀ ਜਾਂਦੇ ਨੇ ਤੈਨੂੰ, ਬੜੀ ਕਲੇਸ਼ਣਾ।
ਉਹਦਾ ਸੁਭਾਅ ਨੀ ਹੈਗਾ ਉਹਦਾ ਹਨਾ। ਮੈਂ ਕਹਿੰਦੀ ਐਵੇਂ ਮਾੜੀ ਜਿਹੀ ਗੱਲ ਪਿੱਛੇ ਹਨਾ, ਜਾਂ ਉਹਨੂੰ ਜੇਠ ਨੂੰ ਕਹਿ ਤਾ ਜਾਂ ਕੋਈ ਗੱਲਬਾਤ ਹੋ ਗਈ ਨਾ, ਉਹਨੂੰ ਘਰ 'ਚ ਫਰਕ ਪੈ ਜਾਂਦਾ ਫਿਰ ਇਹ ਚੀਜ਼ਾਂ ਦਾ।
ਨਹੀਂ, ਤੁਹਾਡਾ ਨੰਬਰਦਾਰ ਤਾਂ ਬੰਦਾ ਵਧੀਆ, ਮੇਰੇ ਨਾਲ ਤਾਂ ਰੱਖਦਾ ਲਿਹਾਜ਼ ਪਤਾ ਨੀ ਪੈਗ ਪੁੱਗ ਵੀ ਠੰਡਾ ਕਰ ਲੈਂਦਾ।
ਹੂੰ।
ਪਹਿਲਾਂ ਤਾਂ ਜਦੋਂ ਖੇਤੀ ਕਰੀ ਕਰੀ ਅਸੀਂ ਆਹ ਸਾਲ ਛੱਡ ਕੇ ਦੂਜੇ ਪਿਛਲੇ ਸਾਲ, ਉਦੋਂ ਮੈਨੂੰ ਕਹਿੰਦਾ ਐ ਕਿ ਕਹਿੰਦਾ ਮੈਂ ਤਾਂ ਪੈਗ ਲਾਉਂਦਾ ਨਹੀਂ।
ਹੂੰ। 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 ਹੂੰ।
ਮੈਨੂੰ ਪਤਾ ਸੀ ਮਹਾ ਵੀ ਪੈਗ ਇਹ ਕਹਿੰਦਾ ਮੈਂ ਲਾਉਣੇ, ਇਹ ਤੇ ਸਰਪੰਚ ਦੋਨੇ ਇਕੱਠੇ ਬੈਠੇ ਸੀ।
ਅੱਛਾ, ਸਰਪੰਚ ਨਹੀਂ ਹੋਣਾ, ਉਹਦੇ ਨਾਲ ਰਹਿੰਦਾ ਉਹ ਪਟਵਾਰੀ ਨਾਲ। ਉਹ ਲੱਲੂ ਲੱਲੂ ਦਾ ਨੀ ਹੈਗਾ।
ਪਟਵਾਰੀ ਨਾਲ। ਉਹ ਲੱਲੂ ਜਦਾ ਮੈਨੂੰ ਪਤਾ ਪਟਵਾਰੀ ਸੀ, ਸਰਪੰਚ ਵੀ ਸੀ ਪਿੰਡ ਦੇ ਵਿੱਚ ਬੈਠਾ ਸੀ ਕਰੀ ਆਹ ਸਾਲ ਸਾਡੇ ਤੋਂ ਪਿਛਲੇ ਸਾਲ।
ਅੱਛਾ। ਅੱਛਾ।
ਹਾਂ, ਉਦੋਂ ਬੈਠਾ। ਮੈਨੂੰ ਖਬਰ ਤਾਂ ਰੱਖੀ ਹੋਈ ਸੀ ਯਾਰ, ਤੇਰਾ ਸਾਰੀਆਂ ਖਬਰਾਂ ਰੱਖਣੀਆਂ ਪੈਂਦੀਆਂ ਤੇਰਾ।
ਖਾਸੀ ਖਬਰ ਰੱਖਦਾ ਹੈ ਉਹਦੀ। ਹੈਂ, ਮੇਰਾ ਕਰਕੇ।
ਹੋਰ ਹੂੰ। ਲਾਈ ਆ, ਹੁਣ ਤਾਂ ਪਟਵਾਰੀ ਨਾਲ ਵੀ ਖੁੱਲੇ ਖੁੱਲੇ ਆਉਣਾ, ਹੁਣ ਤਾਂ ਮੇਰੇ ਕੋਲ ਬੈਠ ਕੇ ਪੈਗ ਪੁੱਗ ਇਕੱਠੇ ਲਾਉਂਦੇ ਆ।
ਪਟਵਾਰੀ ਕੋਲ ਨਾ ਗੱਲ ਕਰਦੀ ਕਿਤੇ, ਉਹ ਤਾਂ ਸਾਡੇ ਵੱਡੇ ਕੋਲੇ ਬਹਿੰਦਾ ਹੈ।
ਪਾਗਲ ਹੋਈ ਆ ਤੂੰ? ਮੈਂ ਕਿਸੇ ਕੋਲ ਆ ਮੰਗਿਆ ਨਹੀਂ ਸੀ ਆਇਆ ਸੀ ਹੁਣ ਮੇਰੇ ਕੋਲ ਪਾਲੀ ਮੁੰਡਾ ਆ ਜਿਹੜਾ ਤੈਨੂੰ ਰਾਹ ਚੱਕਰ ਹੈ।
ਤੈਨੂੰ ਨੀ ਪਤਾ। ਆਹੋ। ਦੱਸ। ਹੂੰ।
ਮੈਂ ਤਾਂ ਉਹਦੇ ਕੋਲ ਵੀ ਨੀ ਗੱਲ ਕਰਦਾ, ਉਹਨੂੰ ਵੀ ਆਦਤ ਆ ਚੁਗਲੀ ਦੀ।
ਨਾ ਨਾ। ਅੱਛਾ।
ਹਾਂ।
ਪਟਵਾਰੀ ਤਾਂ ਹੀ ਨੀ ਪਤਾ ਕਦੋਂ ਉਹਦੇ ਕੋਲ, ਉਹਦੇ ਪਟਵਾਰੀ ਤੋਂ ਨਾ ਬਾਹਲੀ ਬਣਦੀ ਹੈ ਸਾਡੇ ਵਾਲੇ ਨਾਲ।
ਬਸ ਤੈਨੂੰ ਦੱਸਤਾ, ਮੈਂ ਤਾਂ ਕਿਸੇ ਕੋਲੇ ਗੱਲ ਨਹੀਂ ਕਰਦਾ।
ਆਹੋ, ਕਿਤੇ ਹੋਰ ਉਹਨੂੰ ਦੱਸ ਦੇ, ਕਹਿ ਦੇ ਕਿਤੇ।
ਤੂੰ ਪਾਸ ਕੱਢੀ, ਠੀਕ ਹੈ ਨਾ?
ਮੈਂ ਕੀ ਕਹਿਣਾ।
ਮੈਂ ਨੀ ਕਿਸੇ ਨੂੰ ਜਾਣਦਾ।
ਹੋਰ ਚਲ, ਮੈਂ ਤਾਂ ਕਿਹਾ ਸੀ ਮੈਂ ਪੱਖਾ ਲਾ ਕੇ ਸੌਂ ਜਾ ਤੂੰ। ਕਹਿੰਦੇ ਉੱਥੇ ਦੀ ਗੱਲ ਜ਼ਿਆਦੇ ਧੋਤੇ ਨੇ।
ਉਹ ਤਾਂ
ਤੇ ਤੈਨੂੰ ਕਿਉਂ ਨੀ ਪਸੰਦ? ਗੋਰੇ ਵਰਗੀ ਤਾਂ ਪਈ ਹੈ ਬਾਹਰ।
ਉਹ ਗੋਰਿਆਂ ਵਰਗੀ ਤੂੰ ਕੀ ਲੈਣਾ, ਮਾੜਾ ਮੋਟਾ ਬੰਦੇ ਨੂੰ ਬੋਲਣ ਦੀ ਮੱਤ।
ਹੈਂ?
ਉਹ ਤਾਂ ਮੇਰੇ ਕੋਲ ਝਾਕਦੀ ਆਏ ਆ, ਕੱਲ ਉੱਥੇ ਡੰਗਿਆ ਨਾ, ਹੁਣ ਝਾਕੇ ਘੂਸਰੀ ਨਾਲ ਮੈਂ ਹੈਂ ਤੇਰਾ ਕਰਕੇ।
ਹੈਂ? ਹੂੰ। ਕਿਉਂ ਤੇਰੇ ਕਿੰਨੀ ਗਲਤ ਝਾਕਦੀ ਹੈ? ਤੇਰੇ ਕਿੰਨੀ ਗਲਤ ਝਾਕਦੀ ਕਿਉਂ?
ਹੂੰ ਮੈਂ ਕਰੀ ਮੈਂ ਇਹਨੂੰ ਸੱਦਣ ਜਾ ਵੜਿਆ ਤੁਹਾਡੇ ਵੱਡੇ ਨੂੰ।
ਹੂੰ।
ਮੈਂ ਕਿਹਾ ਚੱਲ ਬਹਿਨੇ ਆ ਉੱਥੇ ਮੋਟਰ ਤੇ।
ਹੂੰ।
ਹੈ ਨੀ ਭਾਈ, ਉਹ ਤਾਂ ਇੱਧਰ ਹੀ ਆ।
ਕੋਈ ਵੀ ਸੂਈ ਕੁੱਤੀ ਵਾਂਗੂ ਪਈ ਹੈ।
ਮੈਂ ਕਿਹਾ ਤੂੰ ਨਾ ਨਹੀਂ, ਅਗਲਾ ਕਹਿੰਦਾ ਆ ਜਾ ਬਈ ਚਾਹ ਬਣਾ ਲੈਂਦੇ ਆ, ਖੇਤੀ ਸਾਂਝੀ ਹੈ ਸਾਡੀ, ਸੌ ਕੁਛ ਕਹਿੰਦਾ।
ਹਾਂ ਹਾਂ ਹੂੰ ਹੂੰ ਹੂੰ
ਮੈਂ ਕਿਹੜਾ ਹੁਣ ਬਗਾਨਾ, ਤੁਹਾਡੇ ਆਪਦਾ ਸਕੇ ਸਕੇਲਾਂ ਤਾਂ ਹੈਗਾ।
ਹੂੰ ਉਹ ਤਾਂ ਹੈ।
ਜਮੇ ਨੀ ਵਰਤ ਕੇ ਰਾਜੀ ਤਾਂ ਕਿਸੇ ਨੂੰ।
ਹੂੰ, ਉਹ ਤਾਂ ਹੈ ਹਨਾ ਜਗਤਾਰ, ਦੇਖ ਲੈ ਜਦੋਂ ਨਾ ਬੰਦਾ ਬਾਹਰ ਵਗ ਜਾਂਦਾ ਨਾ, ਉਦੋਂ ਹਨਾ ਸਾਰਾ ਕੁਝ ਦੇਖਣਾ ਪੈਂਦਾ। ਇਹ ਇਹ ਜ਼ਰੂਰੀ ਨਹੀਂ ਕਿ ਬੰਦੇ ਸਾਥ ਵੀ ਚਾਹੀਦਾ ਹਨਾ, ਬੰਦੇ ਨੂੰ ਸਾਥ ਵੀ ਚਾਹੀਦਾ ਮਗਰ।
ਇਹ ਤਾਂ ਗੱਲ ਹੈ, ਇਹ ਤਾਂ ਹੈਗਾ ਇਹ ਤਾਂ ਸਹੀ ਹੈ। ਹੂੰ।
ਬੰਦਾ ਆਪ ਬਾਹਰ ਵਗ ਜਾਂਦਾ ਨਾ, ਔਰਤ ਇਕੱਲੀ ਘਰੇ, ਤੇ ਉਹ ਚੀਜ਼ ਚੱਲ ਮੈਂ ਇਹ ਨਹੀਂ ਕਹਿੰਦੀ ਕਿ ਜਿਹੜੀ ਚੀਜ਼ ਤੈਂ ਕਹੀ ਹੈ ਜਿਸਮ ਵਾਲੀ, ਇਹ ਮੈਨੂੰ ਬਹੁਤ ਵਧੀਆ ਲੱਗੀ ਹਨਾ।
ਚੱਲ ਕੋਈ ਨਾ। ਦੇਖ ਲੈ ਯਾਰ, ਮੇਰੇ ਨਾਲ ਵਰਤ ਕੇ ਦੇਖ ਕਿੰਨਾ ਟਾਈਮ, ਆਪਾਂ ਤੈਨੂੰ ਟੱਚ ਤੱਕ ਨਹੀਂ ਕਰਦੇ, ਐਡੀ ਟੈਨਸ਼ਨ ਨਾ ਲੈ।
ਹੂੰ, ਇਹ ਗੱਲ ਤਾਂ ਸਹੀ ਹੈ। ਚੱਲ ਠੀਕ ਹੈ, ਠੀਕ ਆ। ਮੇਰੀ ਗੱਲ ਸੁਣ ਲੈ, ਸਾਡੇ ਵਾਲਾ ਵੱਡਾ ਤਾਂ ਕਚਹਿਰੀ ਤੋੜਨ ਵਾਲਾ ਹੈ।
ਚੱਲ ਠੀਕ, ਚੱਲ ਕੋਈ ਨਾ, ਤੂੰ ਜਾ ਹੁਣ।
ਆਹੋ, ਧੋਤੇ ਤੇ ਮੇਰੇ ਕੱਪੜੇ।
ਤੇ ਮੇਰੀ ਗੱਲ ਸੁਣ, ਤੂੰ ਕੱਲ ਨੂੰ ਆਏਗੀ?
ਕੱਲ ਨੂੰ ਜਾਵਾਂ।
ਆ ਜੀ, ਧੋ ਲਈ ਕੱਪੜੇ। ਮੈਂ ਤਾਂ ਤੈਨੂੰ ਦੇਖ ਕੇ ਮੇਰਾ ਤਾਂ, ਹਮ, ਦਿਲ ਭਰ ਜਾਂਦਾ। ਮੈਂ ਤਾਂ ਕਹਿਣਾ ਹਾਂ ਨੂੰ ਹੋ ਜਾਂਦੀ ਹੈ।
ਪਤਾ ਕੱਲ ਨੂੰ ਨਹੀਂ, ਪਰਸੋਂ ਨੂੰ।
ਹਾਂਜੀ। ਚੱਲ ਕੋਈ ਨਾ, ਮੈਂ ਮੇਰੀ ਗੱਲ
ਕੱਲ ਨੂੰ ਤਾਂ ਫਿਰ ਐਂ ਹੋਊਗਾ, ਅੱਜ ਐਡੀ ਛੇਤੀ ਕੱਪੜੇ ਕਿਹੜੇ ਹੋਣੇ, ਚਾਰ ਕੱਪੜੇ ਵੀ ਹੋਣੇ ਚਾਹੀਦੇ ਨੇ।
ਮੇਰੀ ਗੱਲ ਸੁਣ, ਮੈਂ ਸ਼ਾਮ ਨੂੰ ਲੰਘੂ, ਤੂੰ, ਅਹ, ਮੰਨ ਕੇ ਚੱਲ ਸਾਢੇ ਕੁ ਪੰਜ ਛੇ ਵਜੇ ਲੰਘੂ ਤੇ ਬਾਹਰ ਚ ਆ ਜੀ ਚੰਗਾ ਮਣਾ।
ਹੂੰ, ਸਹੀ ਹੈ।
ਆ ਜੀ ਚੰਗਾ।
ਓਕੇ ਓਕੇ ਓਕੇ, ਠੀਕ ਆ, ਚਲ।
ਉਹੀ ਤਾਂ। ਚੱਲ ਕੋਈ ਨਾ, ਟੈਨਸ਼ਨ ਨਾ ਲੈ, ਲਈ ਗੱਲ ਦੀ।
ਹੋਰ ਕਿਹੜਾ ਗਿਆ? ਇਹ ਪਟਵਾਰੀ ਆਉਂਦਾ ਤੁਰਨਾ ਚਾਚਾ।
ਤੇਰੀ ਭੈਣ ਦੀ, ਇਹ ਵੀ ਮੇਰਾ ਹੱਥ ਚੁਗਲੀ ਕਰੂਗਾ। ਇਹ ਤੂੰ ਕਿੱਥੋਂ ਆ ਗਿਆ ਵਿੱਚ ਸਿਆਪਾ।
ਨੰਬ- ਨੰਬਰਦਾਰਾਂ ਦੀ ਮੋਟਰ ਤੇ ਆਹ ਕੀ ਹੋਏ? ਕੋਈ ਨਹੀਂ ਜਗਤਾਰ, ਕਰਦਾ ਮੈਂ ਵੀ ਗੱਲ, ਮੈਨੂੰ ਵੀ ਪਟਵਾਰੀ ਕਹਿੰਦੇ ਨੇ।
ਪਟਵਾਰੀ ਨੇ ਦੇਖ ਲਿਆ ਲੱਗਦਾ, ਹੁਣ ਤਾਂ ਖੈਰ ਨਹੀਂ। ਉਹਦੀ ਬੈਠੀ ਉੱਠਣੀ ਸਾਡੇ ਵੱਡੇ ਨਾਲ। ਜੇ ਕਿਤੇ ਵੱਡੇ ਕੋਲੇ ਗੱਲ ਕਰਤੀ ਨਾ, ਸਾਡਾ ਤਾਂ ਭਾਂਡਾ ਭੰਨ ਦੂ। ਦੋ ਮਿੰਟ ਮਨ ਹੌਲਾ ਕਰਿਆ ਆਉਂਦਾ। ਚੱਲ ਦੇਖਦੀ ਹਾਂ। ਉਹ ਮੇਰਾ ਸਾਡਾ ਵੱਡਾ ਵੀ ਆ ਗਿਆ।
ਉਹ ਆਉਂਦਾ ਨੰਬਰਦਾਰ। ਰੁਕ ਰੁਕ ਰੁਕ, ਹੋਰ ਨੰਬਰਦਾਰ
ਹੋਰ ਕਿਵੇਂ ਆ?
ਕੀ ਹਾਲ ਹੈ?
ਠੀਕ ਹੈ, ਠੀਕ ਹੈ, ਵਧੀਆ ਵਧੀਆ।
ਹੋਰ ਜਾਇਆ?
ਹਾਂ ਹਾਂ, ਨਿਬੇੜਿਆ ਯਾਰ।
ਨਿਬੜ ਨਿਬੜ ਗਿਆ ਕੰਮ?
ਹਾਂ, ਜ਼ਮਾਨਤ ਐ ਸੀਗਾ ਕਰਾਇਆ ਆ।
ਚਲੋ ਵਧੀਆ।
ਹੋਰ ਤੂੰ ਨਿਬੇੜਿਆ ਆ ਉੱਧਰ?
ਹੋਰ? ਹਾਂ, ਨਿਬੇੜਿਆ ਮੈਂ।
ਅੱਛਾ ਅੱਛਾ, ਵਧੀਆ ਵਧੀਆ।
ਹੋਰ? ਠੀਕ ਆ।
ਹੋਰ?
ਠੀਕ ਆ, ਵਧੀਆ।
ਪਟਵਾਰੀਆ, ਕੀ ਮੈਂ ਮੈਂ ਕਰਦਾ ਯਾਰ, ਕੋਈ ਗੱਲ ਦੱਸ ਕੀ ਐ?
ਗੱਲ ਤਾਂ ਕੀ ਆ, ਉਹ ਮੋਟਰ ਤੇ।
ਉਹ ਕੀ ਮੋਟਰ ਤੇ ਤਾਰਾਂ ਤੂਰਾਂ ਕੱਪ ਪੱਟ ਕੇ ਲੈ ਗਏ ਕੋਈ?
ਨਹੀਂ, ਉਹ ਤੈਨੂੰ ਫੇਰ ਦੱਸੂ ਮੈਂ ਕਿਤੇ। ਕੋਈ ਨਹੀਂ, ਤੂੰ ਚਾਹ ਚੂ ਪੀ ਲਾ, ਤੈਨੂੰ ਫੇਰ ਸਮਝਾਊਂ ਮੈਂ ਗੱਲ, ਬਹਿ ਕੇ ਵਿਹਲੇ ਟਾਈਮ ਗੱਲ ਕਰਾਂ।
ਪਤਾ ਨਹੀਂ ਪਟਵਾਰੀ ਦੇ ਮਨ 'ਚ ਕੀ ਗੱਲ ਆ ਯਾਰ, ਹੈਂ ਐ ਇਹੋ ਜਿਹੀ ਕਿਹੋ ਜਿਹੀ ਗੱਲ ਹੋ ਗਈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੋਟਰ ਤੇ ਮੋਟਰ ਤੇ ਕਰਕੇ ਨਿਕਲ ਗਿਆ। ਚੱਲ ਕੋਈ ਗੱਲ ਨਹੀਂ, ਚੱਲ ਫੇਰ ਦੱਸ ਦੂ, ਆਪਾਂ ਨੂੰ ਤਾਂ ਕੀ ਹੈ। ਪਰ ਗੱਲ ਤਾਂ ਕੋਈ ਲੱਗਦੀ ਆ ਮੈਨੂੰ, ਐ ਤਾਂ ਕਹਿੰਦਾ ਨਹੀਂ ਹੁੰਦਾ ਇਹ। ਚੱਲ ਘਰੇ ਜਾ ਕੇ ਦੇਖ।
ਉਹ ਭਾਈ ਮਾੜਾ ਮੋਟਾ ਸੁਨੇਹਾ ਧੋ ਲਿਆ ਕਰੋ ਕੱਪੜੇ।
ਉਹ ਜੀ ਉਹ ਕੱਪੜੇ ਵਾਲੇ ਸੀ, ਲੇਟ ਹੋ ਗਏ।
ਬਾਰਾਂ ਵਜੇ ਪਏ ਨੇਗੇ, ਕਚਹਿਰੀਆਂ ਤੋਂ ਵੀ ਮੁੜਿਆ ਆਇਆ ਮੈਂ।
ਕੱਪੜੇ ਜ਼ਿਆਦਾ ਸੀ।
ਨੰਬਰਦਾਰ,
ਹਾਂਜੀ ਹਾਂ ਹੈਗਾ, ਆ ਜਾਓ, ਚਾਹ ਪੀ ਕੇ ਵਗ ਜਾ।
ਨੰਬਰਦਾਰ ਹੈਗਾ?
ਆ ਜਾਓ ਆ ਜਾਓ, ਇੱਧਰ ਬੈਠੇ ਨੇ, ਉਹ ਅੱਗੇ ਪਰਲੇ ਕਮਰੇ 'ਚ ਬੈਠੇ ਨੇ।
ਚੱਲ ਬੁਲਾ ਦੋ ਨਾ, ਇੱਥੇ ਬੁਲਾ ਦੇ ਫਿਰ ਬਾਈ।
ਹਾਂਜੀ। ਨਹੀਂ ਜੀ, ਉੱਧਰ ਹੀ ਲੰਘ ਜਾਓ ਤੁਸੀਂ, ਕੋਈ ਨਹੀਂ।
ਮੈਂ ਬੈਠੀ ਸੀ ਮੂਹਰੇ, ਮੈਂ ਨਾ ਪੁੱਛ ਕਹਿੰਦਾ ਸੀ।
ਹੂੰ ਤੁਸੀਂ ਦੂਰ ਬੈਠੇ ਦੀਦੀ, ਮੈਂ ਗੇਟ ਖੋਲਦਾ।
ਐ ਨਹੀਂ ਸਰਦਾ, ਦੁੱਧ 'ਚ ਪੱਤੀ ਪਾ ਕੇ ਪਿਆ ਦਿਆ ਕਰ ਜਦੋਂ ਆਉਂਦਾ ਹੁੰਦਾ।
ਦੀਦੀ ਮੈਨੂੰ ਐਂ ਦੱਸ, ਜਦੋਂ ਕੋਈ ਘਰੇ ਆਉਂਦਾ ਹੈ ਨਾ, ਉਹਨੂੰ ਚਾਹ ਪਾਣੀ ਦਾ ਨਾਂ ਤਾਂ ਲੈਣੀ ਹੈ ਹੁਣ।
ਜਦੋਂ ਵੱਡੇ ਬੰਦੇ ਮੂਹਰੇ ਬੈਠੇ ਨੇ, ਤੂੰ ਕਿਉਂ ਭੱਜ ਭੱਜ ਫਿਰਦੀ ਐ?
ਦੀਦੀ ਲੰਬੜਦਾਰੀ ਆਪਣੇ ਹੁਣ ਹਰੇਕ ਆਉਂਦਾ ਆਪਣੇ।
ਲੰਬਰਦਾਰੀ ਐ ਪਰ ਤੇਰੇ ਹੱਥ ਤਾਂ ਨੀ ਲੰਬਰਦਾਰੀ, ਲੰਬਰਦਾਰੀ ਹੱਥ ਲੰਬਰਦਾਰ ਦੇ ਆ।
ਲੈ ਦੀਦੀ ਹੁਣ ਮੈਂ ਜੇ ਚਾਹ ਫੜਾਤੀ ਫੇਰ ਕੀ ਹੋ ਗਿਆ?
ਤੂੰ ਮਾੜੀ ਮੋਟੀ ਸੰਗ ਸ਼ਰਮ ਮੰਨਿਆ ਕਰ ਵੀ ਜੋ ਵੱਡੇ ਵੱਡੇ ਬੰਦੇ ਬੈਠੇ ਨੇ, ਤੇਰੇ ਤਾਂ ਨਿਕਲਦੇ ਹੀ ਮਤਲਬ ਨਹੀਂ ਅੰਦਰੋਂ।
ਫਿਰ ਤੁਸੀਂ ਫੜਾ ਦਿਆ ਕਰੋ। ਹੁਣ ਮੈਂ ਦੀਦੀ ਅੰਦਰ ਹੀ ਬੰਦ ਰਹਿ ਜਾ?
ਬੰਦੀ ਅੰਦਰ ਰਹਿ ਜਾ, ਤੂੰ ਤਾਂ ਬਾਹਰ ਤੁਰ ਜਾ।
ਮੇਰਾ ਬੰਦਾ ਕਾਹਦਾ ਬਾਹਰ ਹੈਗਾ?
ਹੈਗਾ ਨਾ ਅੰਦਰ ਬੰਦ ਰਹਿਣਾ।
ਨੰਬਰਦਾਰਾ,
ਹਾਂਜੀ ਸਰ।
ਕਿੱਧਰ ਉਲਝਿਆ ਜੇ ਫਿਰਦਾ ਇੱਧਰ?
ਉਹ ਕੁਛ ਨਹੀਂ, ਤੂੰ ਮੇਰੀ ਗੱਲ ਸੁਣੋ, ਕੱਲ ਬੜਾ ਆਇਆ ਤੂੰ।
ਉਹ ਮੈਨੂੰ ਯਾਰ ਕੰਮ ਹੋਇਆ ਸੀ ਜ਼ਰੂਰੀ, ਮੈਂ ਉੱਧਰ ਜਾ ਵੜਿਆ ਸੀ। ਉਹਨਾਂ ਮੇਰੇ ਪਾਸਪੋਰਟ ਦੀ ਇਨਕੁਆਰੀ ਆਈ ਸੀ, ਉਹ ਆਏ ਸੀਗੇ ਘਰੇ ਪੁਲਿਸ ਵਾਲੇ।
ਅੱਛਾ।
ਘਰੇ ਆਏ ਸੀ ਤੇ ਉਦੋਂ ਮੈਂ ਹੈ ਨਹੀਂ ਸੀ ਘਰੇ, ਫਿਰ ਮੈਂ ਕੱਲ ਥਾਣੇ 'ਚ ਜਾ ਕੇ ਆਇਆ ਉੱਥੇ। ਇੱਕ ਤਾਂ ਆਪਣਾ ਅਮ, ਸਰਪੰਚ ਨੂੰ ਲਗਾ ਨਾਲ ਦੋ ਮੁੰਡੇ ਹੋਰ ਸੀ ਉਹ ਫਿਰ ਇਨਕੁਆਰੀ
ਓਏ ਉੱਥੇ ਤਾਂ ਹੁਣ ਗਵਾਹੀ ਮੇਰੀ ਪਊਗੀ।
ਪਰ ਤੂੰ ਹੈ ਨਹੀਂ ਸੀ ਘਰੇ, ਫਿਰ ਤਾਂ ਸਰਪੰਚ ਨੂੰ ਲੈ ਕੇ ਗਿਆ।
ਤੂੰ ਐਂ ਕਰ, ਉੱਥੇ ਹੁਣ ਖੇਤ ਵਗ ਜਾ।
ਲਓ ਜੀ ਪਾਣੀ।
ਪੀ ਲੈ ਪਾਣੀ।
ਪਾਣੀ ਪੀਣਾ ਨੀ ਤੂੰ?
ਨਾ ਨਾ ਕੋਈ ਨੀ, ਬਸ ਠੀਕ
ਚਾਹ ਬਣਾਈ।
ਚਾਹ ਨਾ ਬਣਾਈ, ਮੈਂ ਜਾਣਾ ਸੀ।
ਨਾ ਨਾ ਚਾਹ ਬਹਿ ਜਾਂਦਾ ਦੋ ਮਿੰਟ।
ਨਾ ਕੋਈ ਨਾ, ਬਸ ਮੈਂ ਜਾਣਾ।
ਤੂੰ ਐਂ ਕਰ ਫਿਰ, ਤੂੰ ਹੁਣ ਮੋਟਰ ਤੇ ਜਾਇਆ, ਸਟਾਰਟਰ ਜਿਹੜਾ ਉਹ ਹੈ ਨਾ ਦਿਖਾਉਣਾ ਹੈਗਾ, ਉਹ ਉਹ ਚਿੜ ਚਿੜ ਜੇ ਕਰਦਾ ਹੈਗਾ, ਉਹ ਤਾਰਾਂ ਤੂਰਾਂ ਜਾਂ ਪਤਾ ਨਹੀਂ ਕੀ ਕਰਦੀਆਂ ਨੇ, ਉਹ ਚੱਲ ਤਾਂ ਪੈਂਦਾ ਹੈ, ਪਰ ਉਹ ਖੜਕਾ ਜਿਹਾ ਕਰਦੇ ਆ, ਕਰੰਟ ਜਿਹਾ ਬਾਹਰ ਉਹ ਕਰੀ ਜਾਂਦੀ ਆ, ਲੀਕ ਜਿਹਾ ਹੁੰਦਾ।
ਹਾਂਜੀ। ਹੂੰ। ਠੀਕ ਆ। ਠੰਡ ਉਹ ਵੀ ਮੈਂ ਵੀ ਦੇਖਿਆ ਸੀ, ਮੈਂ ਇੱਕ ਦਿਨ ਮੈਂ ਤੈਨੂੰ ਕਹਿਣ ਵੀ ਲੱਗਾ ਸੀ ਵੀ ਚੱਲ ਆਪਾਂ ਕਰਾਂਗੇ, ਚੱਲ ਮੈਨੂੰ ਦਾ ਕਹਿ ਨਾ ਹੀਰੇ ਮਿਸਤਰੀ ਨੂੰ ਲੈ ਜਾ ਫਿਰ।
ਲੈ ਜਾ ਲੈ ਜਾ, ਜਿਹਨੂੰ ਮਰਜ਼ੀ ਲੈ ਜਾ, ਮੈਨੂੰ ਤਾਂ ਕੰਮ ਹੈਗਾ ਵੀ ਤੂੰ ਅੱਜ ਤੂੰ ਉੱਥੇ ਧਿਆਨ ਰੱਖੀ ਮਾੜਾ।
ਚੱਲ ਮੈਂ ਜਾਣਾ ਤੇ ਚੱਲ ਠੀਕ ਆ ਫਿਰ।
ਹਾਂ
ਉਹ ਮੈਂ ਆੜ੍ਹਤੀਏ ਨੂੰ ਪੈਸਿਆਂ ਪੂਸਿਆਂ ਤਾਂ ਨਹੀਂ ਆਖਿਆ ਕੁਛ ਵੀ? ਉਸ ਯਾਰ ਪੈਸੇ ਚਾਹੀਦੇ ਸੀਗੇ ਯਾਰ ਮੈਨੂੰ।
ਨਾ ਹਜੇ ਤਾਂ ਕੁਛ ਨਹੀਂ ਕਿਹਾ। ਉਹ ਗੱਲ ਸੁਣ ਮੇਰੇ ਗੱਲ, ਪੈਸੇ ਦਾ ਚੱਲ
ਉਹ ਕੁੜੀ ਦਾ ਸਹੁਰਾ ਮਰ ਗਿਆ ਸੀ ਨਾ, ਉਹ ਫਿਰ ਤੈਨੂੰ ਪਤਾ ਹੀ ਹੈ।
ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਹੁਣ ਐਂ ਆ, ਹੁਣ ਜਦ ਜਦੋਂ ਜਿੰਨਾ ਚਿਰ ਫਸਲ ਨਹੀਂ ਸਿੱਟੀ ਜਾਂਦੀ ਉਹਨਾਂ ਚਿਰ ਹੁਣ ਆਪਾਂ ਕੀ ਪੁੱਛਾਂਗੇ?
ਹੁਣ ਭੋਗ ਤੇ ਆਉਣਾ ਹੁਣ ਆਪ-
ਐ ਹੁਣ ਡੰਗ ਲਾ ਲੈ ਕੇਰਾਂ ਤਾਂ।
ਚੱਲ ਫਿਰ ਕੋਈ ਨਾ, ਮੈਂ ਕਹਿ
ਹੋਰ ਕੇਰਾਂ ਡੰਗ ਲਾ ਲੈ ਹੁਣ ਐ ਯਾਰ ਭੁਰ ਜਾਣਗੇ, ਮੇਰੀ ਗੱਲ ਸੁਣ, ਪੈਸੇ ਭੁਰ ਜਾਣਗੇ, ਐਵੇਂ ਹੀ ਉਹ ਕਰ ਜਾਣਗੇ ਹਨਾ। ਤੇ ਜੇ ਕੋਈ ਨਹੀਂ ਜਗਤਾਰ ਆ, ਹੁਣ ਮਹੀਨਾ ਰੁਕ ਜਾ ਹੋਰ।
ਚੱਲ ਕੋਈ ਨਾ, ਤੇ ਫਿਰ ਮੈਂ ਜਾਨਾ। ਚੱਲ ਮੈਂ ਫਿਰ ਉਹ ਬੰਦੇ ਨੂੰ ਕਹਿਣਾ ਸਾਡੇ ਨੂੰ, ਮੈਂ ਕਿਹਾ ਤੂੰ ਕਰ ਪੈਸੇ।
ਆ ਤੂੰ ਜਾਇਆ ਯਾਰ। ਹਾਂ, ਅੱਜ ਸਾਰਾ ਦਿਨ ਉੱਥੇ ਹੀ।
ਠੀਕ ਆ, ਚੱਲ।
ਆ ਜਗਤਾਰ ਆਥਣ ਤੜਕੇ ਹੁੰਦਾ ਹੋਣਾ, ਤੂੰ ਤਾਂ ਜਦੋਂ ਦਿੱਤ ਕਰਦਾ ਮੂੰਹ ਚੱਕ ਲੈਣਾ ਦੁਪਹਿਰੇ ਸਿਖਰ।
ਓਏ ਭਾਬੀ, ਤੂੰ ਤਾਂ ਊਂ ਹੀ ਤਪੀ ਰਹਿਨੀ ਐ। ਮੈਂ ਤਾਂ ਨੰਬਰਦਾਰ ਕੋਲੇ ਆਇਆ ਸੀ।
ਕੀ ਮੈਂ ਤਾਂ ਰਹਿੰਦੀ ਆ? ਖੇਤ ਬੰਨੇ ਦੀ ਗੱਲ ਖੇਤ ਕਰਿਆ ਕਰੋ, ਘਰੇ ਕਿਉਂ ਕਰਦੇ ਹੋ?
ਹੁਣ ਨਾ ਤਾਂ ਨੰਬਰਦਾਰ ਕੋਲੇ ਤੁਹਾਡੇ ਕੋਲੇ ਫੋਨ ਨੇ ਚੱਕਿਆ, ਹੁਣ ਮੈਨੂੰ ਫੇਰ ਘਰੇ ਹੀ ਆਉਣਾ ਪਿਆ ਆਖਰ ਨੂੰ।
ਸਾਰਾ ਦਿਨ ਨੰਬਰਦਾਰ ਖੇਤੇ ਹੁੰਦਾ, ਹੁਣ ਆਇਆ।
ਖੇਤ ਕਿੱਥੇ ਜੀ? ਇਹ ਤਾਂ ਹੁਣ ਆਇਆ।
ਆ ਫਿਰ ਹੁਣ ਇਹ ਮੂਹਰੇ ਮੂਹਰੇ ਆਏ।
ਗਿਆ ਵਾ ਸੀ ਕਚਹਿਰੀਆਂ। ਹੁਣ ਇਹਨੂੰ ਆਪ ਨੂੰ ਖੇਤ ਗੇੜਾ ਮਾਰਨਾ ਚਾਹੀਦਾ। ਤੁਸੀਂ ਉਹਨੂੰ ਕਹਿ ਦਿਓ ਬਾਹਲੇ ਔਖੇ ਦਾ। ਚੱਲ ਕੱਪੜੇ ਧੋਣਾ ਜੀ, ਚੰਗਾ, ਖੇਤ ਹੀ ਹੂੰ ਮੈਂ।
ਨੰਬਰ ਦੇ, ਮੇਰੀ ਗੱਲ ਸੁਣ, ਕਿਹਾ ਤੈਨੂੰ ਮੈਂ ਵੀਹ ਰੁਪਏ ਲੈ ਜੀ, ਤੂੰ ਉਹਦੇ ਸੌ ਰੁਪਏ ਕੱਢ ਕੇ ਲੈ ਗਈ।
ਹਾਂਜੀ। ਕਿਹੜਾ ਸੌ ਰੁਪਈਏ?
ਤੂੰ ਮੈਨੂੰ ਨਾ ਬੁੱਧੂ ਬਣਾ, ਕਿਹੜਾ ਸੌ ਰੁਪਏ? ਮੈਂ ਉੱਥੇ ਸੌ ਰੁਪਏ ਵੀ ਰੱਖਿਆ ਸੀ, ਇੱਕ ਸੌ ਵੀਹ ਰੁਪਏ ਦੀ ਗਏ ਜਦ ਤੂੰ ਸੌ ਰੁਪਏ ਲੱਗੀ ਕੱਢ ਕੇ, ਵੀਹ ਉੱਥੇ ਪਏ ਨੇ।
ਚੱਲ ਮੰਮੀ, ਫੇਰ ਕੀ ਹੋ ਗਿਆ ਜੇ ਲੈ ਗਈ? ਕੁੜੀਆਂ ਹੁੰਦੀਆਂ ਸੀ, ਕੁਲਚੇ ਕੁਲਚੇ ਖਾ ਲਈਦੇ ਰਲ ਮਿਲ ਕੇ।
ਆਹੋ, ਸੌ ਸੌ ਰੁਪਏ ਲਿਆ ਕੇ ਨੀ ਭਾਈ ਟਾਈਮ ਪਾਸ ਹੁੰਦਾ। ਮੈਂ ਤਾਂ ਫੇਰ ਤਾਈ ਨੂੰ ਬੁੱਧੂ ਬਣਾਉਂਦੇ, ਤੂੰ ਮੈਨੂੰ ਬਣਾਈ ਜਾਂਦੀ ਆ ਸਿਆਣੀ ਬਿਆਣੀ ਨੂੰ।
ਮੰਮੀ, ਹੁਣ ਵੀਹ ਰੁਪਏ ਨਾਲ ਵੀ ਮੇਰਾ ਕੁਛ ਨਹੀਂ ਬਣਦਾ, ਫਿਰ ਵੀਹ ਰੁਪਏ ਨਾਲ ਤਾਂ ਮੈਂ ਤਾਂ ਕਾਲਜ ਵੀ ਨਹੀਂ ਜਾਇਆ ਜਾਂਦਾ।
ਸਾਡੇ ਚ ਜ਼ਮਾਨਾ ਵੀ ਇਹਦਾ ਦਸ ਰੁਪਏ ਵੀ ਨੀ ਦਿੰਦਾ ਸੀ ਕੋਈ, ਤੇ ਹੁਣ ਤੈਨੂੰ ਵੀਹ ਤਾਂ ਦੇ ਦਿੰਦੀ ਆ।
ਤੁਹਾਡਾ ਜ਼ਮਾਨਾ ਹੋਰ ਸੀ ਤੇ ਸਾਡਾ ਹੋਰ ਆ।
ਹੂੰ ਹੁਣ ਸਾਰੇ ਖਰਚੇ ਹੀ ਸੌ ਦਾ ਸੌ।
ਹੁਣ ਖਰਚੇ ਮੰਮੀ ਫਿਰ ਕੁੜੀਆਂ ਰਲ ਕੇ ਕੁਲਚੇ ਕੁਲਚੇ ਖਾ ਗਈਆਂ।
ਤੇ ਕੱਲ ਨੂੰ ਨੀ ਮਿਲਦਾ ਹੈਗਾ ਕੋਈ ਰੁਪਈਆ, ਕੱਲ ਨੂੰ ਵਗ ਜੀ ਜਾ ਕੇ ਜਾਣਾ ਹੋਊਗਾ।
ਕੋਈ ਨਾ ਮੰਮੀ, ਉਹ ਕੱਲ ਨੂੰ ਦੇਖਾਂਗੇ ਫਿਰ।
ਆਹੋ, ਕੱਲ ਨੂੰ ਦੇਖੀ, ਕੱਲ ਨੂੰ ਮੈਥੋਂ ਨਾ ਮੰਗੀ ਇੱਕ ਰੁਪਈਆ ਵੀ ਨਾ, ਮੇਰੇ ਲਈ ਹੈਗੇ ਨੇ ਹੁਣ। ਰੋਜ਼ ਰੋਜ਼ ਸੌ ਸੌ ਦੇ ਕੇ ਤਾਂ ਟਾਈਮ ਪਾਸ ਹੋਇਆ ਹੀ ਖੜਾ। ਚੱਲ ਝਾੜੂ ਮਾਰੇ ਚੱਜ ਨਾਲ, ਕੰਮ ਦਾ ਡੱਕਾ ਨੀ ਤੋੜਨਾ ਹੈਗਾ।
ਮਾਰੀ ਜਾਂਦੇ। ਤੂੰ ਬੋਲਦੀ ਰਿਹਾ ਕਰ।
ਆਹੋ, ਮੇਰੇ ਤਾਂ ਦਿਮਾਗ ਫਿਰ ਗਿਆ।
ਫਿਰ ਇਹੀ ਹੋਇਆ ਜਿਹੜਾ ਸਾਰਾ ਦਿਨ ਬੋਲਦੀ ਰਹਿੰਦੀ ਆ।
ਕੋਈ ਗੱਲ ਨੀ, ਜਦ ਆਪਦੇ ਤੇ ਬੀਤਦੀਆਂ ਤਾਂ ਪਤਾ ਲੱਗੂਗਾ ਵੀ ਤੇਰਾ ਦਿਮਾਗ ਫਿਰਿਆ ਕਰੂਗਾ।
ਕੋਈ ਨਾ, ਜਦੋਂ ਮੇਰਾ ਟਾਈਮ ਆ ਦੇਖੀ ਜਾਊ।
ਹੂੰ, ਚੱਲ ਚੰਗਾ।
ਆ ਮਿਲ ਗਿਆ ਨੰਬਰਦਾਰ, ਇਹਦੇ ਨਾਲ ਕਰਦੇ ਆਂ ਗੱਲ ਅੱਜ, ਕੀ ਕਹਿੰਦਾ ਹੈ। ਹੋਰ ਜੀ ਨੰਬਰਦਾਰ ਜੀ?
ਕੀ ਹਾਲ ਹੈ?
ਠੀਕ ਹੈ ਜੀ।
ਹੋਰ?
ਠੀਕ ਹੈ ਜੀ।
ਉਹ ਗੱਲ ਸੁਣ, ਤੂੰ ਟੱਟੂ ਦਾ ਪਟਵਾਰੀ ਹੈ?
ਹਾਂਜੀ।
ਹਫਤਾ ਹੋ ਗਿਆ ਤੈਨੂੰ, ਕੱਪੜੇ ਦਾ ਤੂੰ ਉਹੀ ਪਾਈ ਫਿਰਦਾ ਹੈ।
ਇਹ ਤਾਂ ਪਟਵਾਰੀਆਂ ਦੀ ਵਰਦੀ ਆ, ਇਹ ਨਾ ਪਰ ਨੰਬਰਦਾਰਾ, ਮੇਰੀ ਵਰਦੀ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਿੰਦ ਕੱਢ ਲਈ।
ਵਰਦੀ ਫਰ ਇਹਨੂੰ ਵਰਦੀ ਕਹਿਣਾ ਯਾਰ?
ਹਾਂ।
ਆਹਾ, ਉਹ ਤੂੰ ਬਦਲ ਲਿਆ ਕਰ, ਬਦਲ ਲਿਆ ਕਰ।
ਹਾਂ।
ਮੈਂ ਇਕੱਲਾ ਪਟਵਾਰੀ ਜ਼ਮੀਨਾਂ ਨਹੀਂ ਮਿਣਦਾ, ਮੈਂ ਲੋਕਾਂ ਦੀਆਂ ਮੋਟਰਾਂ ਵੀ ਮਿਣਦਾ।
ਕੀ ਮਤਲਬ ਤੇਰਾ?
ਮਤਲਬ ਤੈਨੂੰ ਦੱਸ ਦਿੰਦਾ ਮੈਂ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਲਾ।
ਕਿਉਂ, ਕੀ ਗੱਲ ਹੋਈ ਐ
ਹਾਂ, ਗੱਲ ਕੀ ਹੈ, ਜਾ ਕੇ ਮੋਟਰ ਤੇ ਦੇਖੀ ਕੀ ਹਾਲ ਹੁੰਦੇ ਨੇ।
ਮੋਟਰ ਤੇ?
ਹਾਂ,
ਇਹੋ ਜਿਹੀ ਕੀ ਦੇਖ ਲਿਆ ਤੂੰ ਮੋਟਰ ਤੇ?
ਬਸ ਤੈਨੂੰ ਪਤਾ ਲੱਗ ਜੂ, ਜਾ ਕੇ ਘਰੇ ਪਤਾ ਕਰੀ।
ਜੇ ਕੋਈ ਇਹੋ ਜਿਹੀ ਗੱਲਬਾਤ ਹੋਈ ਨਾ ਪਟਵਾਰੀਆ, ਮੇਰੇ ਨਾਲ ਕਿਤੇ ਇਹੋ ਜਿਹਾ ਪੰਗਾ ਨਾ ਲੈ ਬੈਠੀ।
ਇਹੋ ਜਿਹਾ ਪੰਗਾ ਨਹੀਂ, ਗੱਲ ਸਹੀ ਆ।
ਗੱਲ ਸੁਣ ਲੈ ਪਟਵਾਰੀਆ, ਮੇਰੇ ਨਾਲ ਇਹੋ ਜਿਹਾ ਪੰਗਾ ਨਾ ਲੈ ਬੈਠੀ। ਨੰਬਰਦਾਰ ਹੁੰਦੇ ਹਾਂ ਅਸੀਂ ਵੀ, ਪਲ ਪਲ ਦੀ ਖਬਰ ਅਸੀਂ ਵੀ ਰੱਖਦੇ ਹਾਂ। ਹਾਂ, ਕੋਈ ਗੱਲ ਨਹੀਂ, ਮੈਂ ਦੇਖ ਲੂੰਗਾ।
ਠੀਕ ਹੈ, ਪਰ ਘਰ ਦੀ ਖਬਰ ਵੀ ਰੱਖਿਆ ਕਰੋ।
ਗੱਲਾਂ ਮਾਰਦਾ ਹੈ।
ਤੂੰ ਵੀ ਹੁਣੀ ਭੱਜਣਾ ਸੀ, ਹੋਰ ਰਹਿ ਜਾਂਦੀ ਦਸ ਮਿੰਟ। ਕਿਹੜਾ ਵੇਲਾ ਹੋ ਗਿਆ, ਹਲੇ ਤੱਕ ਨਹੀਂ ਆਈ। ਮਾਰੀ ਧੀ ਇਹ ਵੀ ਨਾ ਕਿਵੇਲਾ ਕਰ ਦਿੰਦੀ ਆ, ਕਿਵੇਲਾ ਨਾ ਕਰ ਦਿੰਦੀ। ਜਾਂ ਬਖਾਨਾ ਨਾ ਫੋਨ ਲਾ ਸਕਦਾ ਭੈਣ, ਫੋਨ ਇੱਕ ਉਹ ਨਾ ਚੱਕ ਲੈ ਮੋਟੋ ਜੀ ਇਹਨਾਂ ਦੀ ਫੋਨ, ਹੋਰ ਪੰਗਾ ਪੈ ਜੇ। ਉਹ ਭੈਣਾ ਗੰਜਾ ਜੱਜ ਫੇਰ ਆਉਂਦਾ, ਇਹ ਪਤਾ ਨਹੀਂ ਕਾਹਦੀ ਮਾਰ ਤੇ ਇਹਨੂੰ ਕੋਈ ਪੰਪ ਤਾਂ ਨਹੀਂ ਮਾਰਤਾ ਇਹਨੂੰ ਕੋਈ।
ਉਹਨੂੰ ਐਂ ਲੱਗਦਾ ਪਟਵਾਰੀ ਸੱਚੀ ਕਹਿੰਦਾ ਸੀਗਾ। ਹਾਂ ਵੀ ਤੇ ਮੈਂ ਇੱਥੇ ਬੈਠਾ,
ਉਹ ਪਾਣੀ ਲਾਉਣ ਆਇਆ ਸੀ ਯਾਰ।
ਮੋਟਰ ਤਾਂ ਚੱਲਦੀ ਨਹੀਂ।
ਉਹ ਮੋਟਰ ਵੀ ਤੇਰੇ ਮਾੜੇ ਭਾਗਾਂ ਨੂੰ ਦੇਖ ਕੇ ਹੁਣੀ ਭੱਜੀ ਆ ਲਾਈਟ। ਆ ਦੇਖ ਲੈ ਹਲੇ ਆ ਬੁਲਬੁਲ ਉੱਠੀ ਜਾਂਦੇ ਆ ਖੇਲ ਦੇ ਵਿੱਚ।
ਮੈਨੂੰ ਤਾਂ ਐਂ ਲੱਗਦਾ ਜਿਵੇਂ ਦਾਲ ਚ ਕਾਲਾ ਹੁੰਦਾ ਕੁਛ।
ਉਹ ਦਾਲ ਚ ਕਾਲਾ ਕਿਹੜਾ ਯਾਰ, ਤੁਸੀਂ ਤਾਂ ਊਈਂ ਸ਼ੱਕ ਕਰੀ ਜਾਂਦੇ ਰਹਿੰਦੇ ਆ। ਹਾਂ।
ਅੱਜ ਨਹੀਂ ਮੈਂ ਜਾਂਦਾ, ਅੱਜ ਤਾਂ ਪਤਾ ਕਰਕੇ ਛੱਡੂ।
ਕਰ ਲਈ ਪਤਾ ਜਿਹੜਾ ਕਰਨਾ। ਦਾਲ ਚ ਕਾਲੇ ਵਾਲੀ ਸੁਣ ਲੈ ਗੱਲ, ਤੂੰ ਆਪਣਾ ਭਰਾ ਬਹਿ ਜਾ।
ਦੱਸ।
ਦਾਲ ਚ ਕਾਲੇ ਵਾਲੀ ਗੱਲ ਸੁਣ ਲਾ, ਤੂੰ ਆਪਣਾ ਭਰਾ, ਗੱਲ ਨਾ ਕਰੀ ਕਿਸੇ ਕੋਲੇ, ਠੀਕ ਆ ਨਾ?
ਹਾਂ ਵੀ। ਹਾਂਜੀ। ਨਹੀਂ ਕਰਦਾ, ਨਹੀਂ ਕਰਦਾ।
ਤੇ ਬਸ ਐਂ ਸਮਝ ਲਾ ਵੀ ਉਹ ਤੇਰੀ ਭਰਜਾਈ ਆ, ਠੀਕ ਆ ਨਾ?
ਅੱਛਾ ਜੀ, ਠੀਕ ਆ।
ਬਸ ਪਟਵਾਰੀ ਦੀ ਭਰਜਾਈ ਜਿਹੜੀ, ਉਹਨੇ ਯਾਰ ਆਪਣੇ ਨਾਲ ਕਰ ਲਈ ਗੱਲਬਾਤ।
ਅੱਛਾ।
ਆ ਬਾਹਰ ਗਿਆ ਵਾ, ਤੈਨੂੰ ਪਤਾ ਕਿੰਨਾ ਟਾਈਮ ਹੋ ਗਿਆ ਯਾਰ ਆਇਆ ਨੀ।
ਅੱਛਾ।
ਕੱਲੀ ਜਨਾਨੀ ਵੀ ਕੀ ਕਰੇ ਯਾਰ, ਠੀਕ ਆ ਨਾ?
ਬਿਲਕੁਲ ਸਹੀ ਹੈ।
ਤੇ ਭਰਾ ਬਣ ਕੇ ਜਾ ਤੂੰ ਹੁਣ ਨਾ ਹੋ ਮੋੜ ਤੇ ਜਾ, ਉੱਥੇ ਨਿਗਾਹ ਰੱਖੀ ਤੇ ਦੇਖੀ ਜਦੋਂ ਉਹ ਆ ਗਈ ਨਾ, ਤੇ ਬਸ ਉਹਨੂੰ ਮੈਂ ਸਮਝਾ ਦੂੰ ਵੀ ਆਪਣੇ ਨਾਲ ਆ ਪਾਲੀ, ਪਾਲੀ ਗੱਲ ਨਾ ਕਰੀ, ਤੇਰੀ ਮੇਰੀ ਗੱਲ ਆ।
ਅੱਛਾ। ਠੀਕ ਆ। ਠੀਕ ਆ।
ਗੱਲ ਸੁਣ ਲਾ ਪਾਲੀ,
ਠੀਕ ਆ ਯਾਰ, ਬੋਲ।
ਗੱਲ ਇਹ ਆ, ਕੋਈ ਗਲਤ ਗੱਲ ਨਾ ਸਮਝੀ, ਲੁੱਚ ਪੋਹ ਵਾਲੀ ਗੱਲ ਨਾ ਸਮਝੀ, ਠੀਕ ਹੈ ਨਾ?
ਅੱਛਾ, ਠੀਕ ਆ, ਠੀਕ ਆ।
ਇਹੀ ਜੀ ਨਾ ਤਾਂ ਉਹ ਵਿਚਾਰੀ ਹੈਗੀ ਹੈ, ਤੇ ਉਹੀ ਬਸ ਮਨ ਪਰਚਾਵਾ ਕਰ ਲਈਦਾ ਯਾਰ ਨਾ, ਦਸ ਮਿੰਟ ਆ ਜਾਂਦੀ ਇੱਥੇ, ਗੱਲਬਾਤ ਕਰ ਜਾਂਦੀ ਹੈ ਹਨਾ।
ਅੱਛਾ। ਠੀਕ ਆ, ਠੀਕ। ਅੱਛਾ, ਠੀਕ ਆ।
ਤੇ ਹੁਣ ਤੂੰ ਭਰਾ ਬਣ ਕੇ ਜਾ, ਠੀਕ ਆ?
ਹੂੰ।
ਉਹਨੂੰ ਦੇਖ ਨੰਬਰਦਾਰ ਨੂੰ ਉੱਥੇ ਉਹ ਦੇਖੀ ਤੇ ਇਹਨੇ ਆਉਣਾ, ਚੰਗਾ?
ਠੀਕ ਆ ਯਾਰ, ਮੈਂ ਚੱਲਦਾ, ਟੈਨਸ਼ਨ ਨਾ ਲੈ ਤੂੰ, ਮੈਂ ਤੇਰੇ ਨਾਲ ਆ।
ਤੇ ਬਸ ਠੀਕ ਆ ਯਾਰ, ਚੱਲ।
ਠੀਕ ਆ।
ਤੇ ਮਾੜਾ ਜਦੋਂ ਆਉਣ ਲੱਗਿਆ ਮੈਨੂੰ ਇਸ਼ਾਰਾ ਕਰਦੀ ਭਰਾ ਬਣ ਕੇ, ਚੰਗਾ?
ਨੰਬਰਦਾਰ ਫੋਨ ਲਾਉਣਾ ਪਊ ਤਾਰੀ। ਹੈਲੋ ਤਾਰੀ, ਉਹਦਾ ਸਾਈਡ ਤੇ ਨੰਬਰਦਾਰ ਆ ਗਿਆ, ਹੋ ਜਾ। ਕਿਵੇਂ ਆ ਨੰਬਰਦਾਰਾ?
ਠੀਕ ਆ ਬਾਲੀ, ਠੀਕ ਆ।
ਉਹ ਭਾ ਆ ਕੀ ਹੋਏ? ਆ ਕੀ?
ਕੀ ਹੋ ਗਿਆ?
ਉਹ ਸੱਪ ਸੀ ਯਾਰ, ਬੜਾ ਡਬਲ ਸੀ, ਮੜਾ ਬਚ ਕੇ।
ਕਿੱਥੇ?
ਇੱਥੇ ਜਾ, ਹੁਣੀ ਲੰਘਿਆ ਇੱਥੋਂ ਦੀ।
ਓਏ ਇੱਥੇ ਕੀੜਾ ਛਾਪੜਾ ਦੇਖ ਲਿਆ, ਸਾਰੇ ਸਾਰਾ ਸਾਰੀ ਜਗ੍ਹਾ ਹੀ ਸੱਪਾਂ ਸੱਪਾਂ ਦੀ ਆ ਇਹ।
ਹੋਰ ਬੜਾ ਡਬਲ ਸੀ, ਮੈਂ ਤੈਨੂੰ ਐਂ ਕਹਿਣਾ ਬਚ ਕੇ ਰਹੀਂ।
ਤੂੰ ਇੱਥੇ ਖੜਾ ਹੀ ਕਰਦਾ?
ਮੈਂ ਤਾਂ ਵੈਸੇ ਹੀ ਖੜ ਗਿਆ, ਮੈਂ ਇੱਧਰੋਂ ਆਇਆ ਸੀਗਾ ਖੇਤੋਂ ਗੇੜਾ ਮਾਰ ਕੇ, ਤੇ ਮੈਂ ਤੈਨੂੰ ਦੇਖ ਲਿਆ, ਮੈਂ ਕਿਹਾ ਚੱਲ ਨੰਬਰ ਆਉਂਦਾ ਕੋਈ ਸੁਣਾਊ ਗੱਲਬਾਤ ਕੋਈ।
ਹਾਂ, ਚੱਲ ਚੰਗਾ, ਮੈਂ ਤਾਂ ਮੋਟਰ ਤੇ ਜਾਣਾ।
ਅੱਛਾ ਰੁਕ ਜਾ ਬਾਗ ਜੀ, ਕੋਈ ਨਹੀਂ, ਕਿੱਡੀ ਕਾਹਲੀ ਆ? ਹੂੰ ਬਾਗ ਜੀ ਕੋਈ ਨਹੀਂ, ਰੁਕ ਜਾ।
ਉਹ ਨਹੀਂ, ਮੈਂ ਜਾਣਾ ਹੈਗਾ। ਤੂੰ ਮੈਨੂੰ ਐ ਨਹੀਂ ਸਮਝ ਆਉਂਦੀ ਤੇਰੀ, ਰੁਕ ਜਾ ਰੁਕ ਜਾ, ਕੀ ਇਹੋ ਜਿਹਾ ਕੀ ਗੱਲਬਾਤ ਕੀ ਹੈ ਇਹ?
ਮੈਂ ਤੈਨੂੰ ਐਂ ਕਹਿੰਦਾ ਸੀਗਾ, ਕੀ ਯਾਦ ਆਇਆ ਸੀ ਮੇਰੇ,
ਕੀ ਯਾਦ ਆ ਗਿਆ ਇਹਦਾ? ਤਤਲਾਈ ਜੇ ਬਾਹਲੇ ਹੀ ਜਾਂਦਾ, ਕੋਈ ਗੱਲ।
ਉਹ ਸੱਪ ਹੀ ਬੜਾ ਡਬਲ ਸੀ, ਕੀ ਕਰਾਂ ਹੁਣ? ਮੈਂ ਤੈਨੂੰ ਕਹਿੰਦਾ ਸੀ ਤੂੰ ਇੱਥੇ ਫਿਰਦਾ ਰਹਿਣਾ, ਮਾੜਾ ਜਿਹਾ ਦੇਖ ਕੇ ਹਨਾ।
ਉਹ ਕੋਈ ਨਹੀਂ, ਮੈਂ ਤਾਂ ਦੇਖ ਲੂੰਗਾ, ਤੂੰ ਆਪਦਾ ਖਿਆਲ ਖਿਆਲ ਰੱਖਿਆ ਕਰ ਮਾੜਾ ਜਿਹਾ। ਆਹੋ, ਹਾਂ ਠੀਕ ਹੈ।
ਹੋਰ ਠੀਕ ਆ?
ਆ ਖੇਲ ਜੀ ਵੀ ਜਲਬ ਵਾਹਵਾ ਹੋਈ ਪਈ ਹੈ ਵੀ ਕੱਢ ਗਏ ਇਸ ਕਰਕੇ ਸਾਫ ਯਾਰ, ਕੱਲ ਨੂੰ ਦੇਖਦੇ ਆ ਵਿਹਲੇ ਜਿਹੇ ਹੋਏ ਤਾਂ। ਉਹ ਆਉਂਦੀ ਆ, ਹਲੇ ਵੀ ਕੀ ਲੋੜ ਸੀ ਆਉਣ ਦੀ, ਰਾਤ ਨੂੰ ਹੀ ਆ ਜਾਂਦੀ।
ਕਿਆ ਆ ਜਾਂਦੀ ਰਾਤ ਨੂੰ ਰਾਂਝੇ ਕੋਲੇ ਗਾਹਾਂ ਦੀ ਤੁਰਦਾ ਦੇਖੀ ਆ।
ਹੋਰ ਭਾਣਾ ਟਾਈਮ ਤਾਂ ਦੇਖ ਲੈ ਕਿਹੜਾ ਹੋਇਆ ਪਿਆ।
ਮੈਂ ਤੈਨੂੰ ਟਾਈਮ ਦੀ ਪਈ ਆ, ਮੈਨੂੰ ਘਰੋਂ ਨਿਕਲਦੀ ਟੈਨਸ਼ਨ ਹੋ ਜਾਂਦੀ ਆ, ਤੈਨੂੰ ਕੀ ਪਤਾ।
ਉਹਨੂੰ ਟੈਨਸ਼ਨ ਹੋਈ ਭਾਣਾ, ਉਹ ਤਾਂ ਡਰੀ ਜਾਂਦੀ ਰਹਿੰਦੀ ਆ ਹਮ, ਮੋਟੋ ਜੀ ਤੋਂ।
ਹਾਂ ਲੈ ਉਹ ਤੋਂ ਡਰਨਾ ਨਹੀਂ ਫਿਰ, ਤੈਨੂੰ ਕੀ ਪਤਾ ਉਹ ਕਿੰਨਾ ਬੋਲਦੀ ਆ। ਉਹ ਤਾਂ
ਤੂੰ ਤਾਂ ਐ ਕਰਦੀ ਆ ਜਿਵੇਂ ਤੇਰੀ ਮਾਂ ਹੁੰਦੀ ਆ ਉਹ।
ਮੈਂ ਤਾਂ ਮਾਵਾਂ ਨਾਲੋਂ ਵੀ ਵੱਧ ਹੈ। ਹੈ ਤਾਂ ਮੇਰੀ ਸੱਸ ਨਹੀਂ ਹੈਗੀ, ਉਹ ਤਾਂ ਮੇਰੀ ਸੱਸ ਦੀ ਵੀ ਕਹੇਗਾ, ਕਹਿੰਦਾ ਸੱਸ ਹੈਗੀ। ਜਦੋਂ ਮੇਰੀ ਗੱਲ ਸੁਣ, ਸਾਡੇ ਹੁਣ ਆਪਣੇ ਤੈਨੂੰ ਪਤਾ ਲੰਬੜਦਾਰੀ ਦੇ ਹਨਾ ਹੋਆ, ਹੁਣ ਜਦੋਂ ਲੰਬੜਦਾਰੀ ਕਰਕੇ ਹਰੇਕ ਆਉਂਦਾ ਆਪਣੇ, ਕੋਈ ਨਾ ਕੋਈ ਆਉਂਦਾ, ਕੋਈ ਮੋਹਰ ਲਵਾਉਣਾ ਹੋਵੇ, ਕੋਈ ਕਿਵੇਂ ਆ।
ਆਉਣਾ ਹੀ ਆ ਹੁਣ, ਨੰਬਰਦਾਰੀ ਛੱਡ ਦਿਓ।
ਹੁਣ ਮੈਨੂੰ ਆਏਂ ਦੱਸ, ਉਹ ਹਨਾ ਅਗਲੇ ਨੂੰ ਚਾਹ ਪਾਣੀ ਨੀ ਦੇਣਾ ਜਾਂ ਅਗਲੇ ਨੂੰ ਪਾਣੀ ਤਾਂ ਨੀ ਫੜਾਉਣਾ ਨੀ, ਅਗਲੇ ਨੂੰ ਪੁੱਛਣਾ ਨੀ, ਆਪ ਤਾਂ ਬਾਹਰ ਨਿਕਲਣਾ ਨੀ। ਜਦੋਂ ਮੈਂ ਕਿਸੇ ਨੂੰ ਚਾਹ ਪਾਣੀ ਫੜਾਉਣ ਵਗ ਜਾਊ, ਆਹੋ ਆਹੋ ਤੂੰ ਫੜਾਏ ਚਾਹ ਪਾਣੀ, ਤੈਨੂੰ ਕੀ ਲੋੜ ਸੀ ਚਾਹ ਪਾਣੀ।
ਓਏ ਉਹੀ ਸ਼ੱਕ ਕਰੀ ਜਾਂਦੇ ਨੇ ਯਾਰ ਤੇਰੇ ਤੇ, ਉਹੀ ਸ਼ੱਕ ਕਰੀ ਜਾਂਦੇ ਨੇ ਦੀ ਵੇਖਣੀ ਤੇ ਤੂੰ ਤਾਂ ਉਹੀ ਨੌਕਰਾਣੀ ਲੱਗੀ ਰਹਿੰਦੀ, ਉਹਨੂੰ ਬਰਾਬਰ ਲਾ ਕੰਮ ਕਰਨ, ਬਰਾਬਰ ਨਾਲ ਲਾ ਕੰਮ ਕਰਨ।
ਇੰਨੀ ਸ਼ੱਕ ਕਰਦੇ, ਮੈਂ ਤਾਂ ਜੀ ਤੀਵੀਂ ਨੀ ਦੇਖਣੀ। ਹਾਂ ਠੀਕ। ਜੇ ਮੇਰੇ ਘਰ ਵਾਲੇ ਇੱਥੇ ਫਿਰ ਮੈਂ ਕਾਹਨੂੰ ਨੌਕਰਾਣੀ ਲੱਗਾਂ, ਉਹ ਆਪੇ ਉਹ ਕਰੇ ਕਿੰਨਾ ਹੈਂ।
ਹੂੰ। ਆ ਮੈਨੂੰ ਮੈਨੂੰ ਗੁੱਸਾ ਚੜੀ ਜਾਂਦਾ ਰਹਿੰਦਾ ਆ। ਮੈਨੂੰ ਪਤਾ ਕਿੰਨਾ ਪੁੱਠਾ ਬੋਲਦੀ ਸੀ ਆਖੇ ਭਾਈ ਟਾਈਮ ਨਾਲ ਆਇਆ ਕਰੋ, ਟਾਈਮ ਨੂੰ। ਮੈਂ ਤਾਂ ਪਿੰਡੀਆਂ ਲੈਣੀਆਂ।
ਨਾ ਟਾਈਮ ਮੈਂ ਤੇਰੇ ਮੈਂ ਤੇ ਤੇਰੇ ਬਤਾਊਂ ਪੱਟ ਲੈ ਕੇ ਕਰਦੀ ਕੀ ਆ ਵੀ।
ਹੂੰ, ਹੂੰ,
ਹਾਂ ਜਿਆਦਾ ਚੱਪਲੀ ਆ ਕੁਛ ਹੋਰ ਛੱਡ, ਮੂਡ ਖਰਾਬ ਕਰ ਲਿਆ, ਤੂੰ ਦੱਸ।
ਹੂੰ। ਉਹੀ ਤਾਂ ਗੱਲ ਆ ਯਾਰ, ਉਹ ਮੈਨੂੰ ਗੁੱਸਾ ਜਿਹਾ ਬਾਹਲਾ ਆਇਆ, ਹੋਰ ਨੀ ਕੋਈ ਗੱਲ।
ਹੋਰ ਕੀ ਆ, ਹੋਰ ਕੀ ਹਾਂ
ਚੱਲ ਧੋ ਲਾ ਕੱਪੜੇ, ਧੋ ਲਾ ਕੱਪੜੇ ਆ ਤੇਰੇ ਵਾਸਤੇ ਆ ਪੱਥਰ ਲਿਆ ਤਾ ਚੱਕ ਲਾ ਤਾ ਪੱਥਰ ਤੇ।
ਨਾ ਤਾਂ ਚੱਲ ਸ਼ੁਕਰ ਆ। ਕੱਪੜੇ ਦਾ ਤਾਂ ਬਹਾਨਾ, ਪਤਾ ਕੀ ਆ, ਹੁਣ ਉਹ ਅੰਦਰ ਸੁੱਤੀ ਪਈ ਸੀ, ਕੱਪੜਿਆਂ ਦਾ ਤਾਂ ਮੈਨੂੰ ਬਹਾਨਾ, ਕੱਪੜੇ ਇੰਨੇ ਕੱਪੜੇ ਤਾਂ ਮੈਂ ਘਰੇ ਵੀ ਧੋ ਲਾਂ।
ਅੱਛਾ। ਹੂੰ।
ਮੈਂ ਕੀ ਕਰਾਂ ਹੁਣ, ਮੈਨੂੰ ਤਾਂ ਇਹ ਡਰ ਲੱਗਦਾ, ਮੈਨੂੰ ਐ ਸ਼ੱਕ ਪੈਂਦਾ ਉਹ ਪਟਵਾਰੀ ਇੱਧਰ ਕਿਹਦੀ ਜ਼ਮੀਨ ਜਮੂਨ ਮਿਲਣ ਆਉਂਦਾ।
ਪਟਵਾਰੀ ਕਾਹਨੂੰ ਜ਼ਮੀਨ ਮਿਲਣ ਆਉਂਦਾ?
ਹਾਂ
ਪਟਵਾਰੀ ਤਾਂ ਮੇਰਾ ਸਾਲਾ ਖੰਸੋਹਾਂ ਲੈਣ ਆਉਂਦਾ।
ਪਟਵਾਰੀ ਸਮਝ ਗਈ।
ਜੇ ਹਨਾ ਪਟਵਾਰੀ, ਮੈਨੂੰ ਆਏ ਦੱਸ ਵੀ ਬ- ਬ- ਅਹ ਪਟਵਾਰੀ ਇੱਧਰ ਦੀ ਨਹੀਂ ਮੈਂ ਉਹਦੇ ਦੇਖਿਆ, ਜੇ ਭਲਾ ਪਟਵਾਰੀ ਜ਼ਮੀਨ ਮਿਲਣ ਆਉਂਦਾ ਤਾਂ ਇੱਧਰ ਕੀ ਫੇਰੇ ਦੇਣ ਆਉਂਦਾ?
ਪਟਵਾਰੀ ਦੀਆਂ ਖੁੱਚਾਂ ਕੁੱਟਣੀਆਂ ਪੈਣਗੀਆਂ, ਤੈਨੂੰ ਦੱਸਤਾ ਮੈਂ ਇੱਥੋਂ ਸਮਾਨ ਪਿਆ ਹੀ ਲੈ ਪਟਵਾਰੀ ਦੇ। ਪਟਵਾਰੀ ਮੋਟਰਸਾਈਕਲ ਲੈ ਕੇ ਤੁਰਿਆ ਫਿਰਦਾ ਹੁੰਦਾ ਪਿੰਡ 'ਚ।
ਮੈਨੂੰ ਤੇ ਇਹ ਸ਼ੱਕ ਆ ਵੀ ਵੱਡੇ ਨਾਲ ਤੁਰਿਆ ਫਿਰਦਾ ਨਾ ਜਿਵੇਂ ਕਿਤੇ ਉਹਨੂੰ ਨਾ ਕੋਈ ਸ਼ੱਕ ਪਾ ਦੇ।
ਕੋਈ ਨਾ ਮੈਂ ਬਹਾਨੇ ਨਾਲ ਘੇਰੂ ਉਹਨੂੰ। ਲੱਗਦਾ ਮੈਨੂੰ, ਕਿਉਂਕਿ ਮੈਨੂੰ ਹਿਸਾਬ ਨਾਲ ਉਹਨੇ ਮੇਰੇ ਨਾਲ ਗੱਲ ਜੀ ਕਰੀ ਨੀ।
ਹਾਂ। ਅੱਛਾ।
ਮੈਂ ਇੱਕ ਹੋਰ ਤੁਹਾਡੇ ਪਿੰਡ ਦਾ ਇੱਥੋਂ ਆਪਣੇ ਗੁਆਂਢੀ ਕਾਲੇ ਤੋਂ ਪਤਾ ਕੀਤਾ ਸੀ, ਕਹਿੰਦਾ ਐ ਕਿ ਕੀ ਉਹ ਆ, ਕਹਿੰਦਾ ਮੈਨੂੰ ਕਹਿੰਦਾ ਜ਼ਮੀਨ ਐਤਕੀ ਫਿਰ ਕਿਵੇਂ ਕਰਨੀ ਹੈ, ਕਹਿੰਦਾ ਮੇਰੇ ਨਾਲ ਰੱਖਣੀ ਹੈ।
ਹੂੰ। ਕੀ ਆ?
ਹਾਂਜੀ ਮਹਾ ਨਹੀਂ ਦੇਖਦੇ ਆ, ਮਹਾ ਉਹਦੇ ਨੰਬ- ਨੰਬਰਦਾਰ ਨਹੀਂ ਨੰਬਰਦਾਰ ਨਹੀਂ ਰੱਖੂ ਮਹਾ ਮੈਂ ਕਹਿਤਾ ਜਾਣੀ।
ਹਾਂ ਹਾਂ। ਤੂੰ ਕਹਿੰਦਾ ਕਿ ਮੈਂ ਤਾਂ ਕਹਿ ਮੈਂ ਤਾਂ ਲੰਬੜਦਾਰ ਨੂੰ ਰੱਖੂੰਗਾ। ਜੀ, ਲੰਬੜਦਾਰ ਨੂੰ ਮੁੱਠੀ 'ਚ ਰੱਖ।
ਉਹ ਮੈਂ ਬਥੇਰਾ ਮੁੱਠੀ ਚ ਰੱਖਦਾ, ਮੈਂ ਤਾਂ ਉਹਨੂੰ ਕਹਿੰਦਾ ਤੂੰ ਕਰ ਲੈ ਕੰਮ।
ਤੂੰ ਘਾਟਾ ਵਾਧਾ ਕਰ ਲਿਆ ਕਰ, ਕੁਛ ਨਹੀਂ ਹੁੰਦਾ।
ਉਹ ਮੈਂ ਤੂੰ ਘਾਟਾ ਵਾਧਾ ਹੁਣ ਸੀਰੀ ਦਾ ਤੁਹਾਡਾ ਤੇਰੇ ਪਿੱਛੇ ਘਾਟਾ ਵਾਧਾ ਜਾ ਲਿਆ ਕਰ। ਹੁਣ ਜਦੋਂ ਐ ਦੇਖ ਮੈਂ ਆਪ ਤਾਂ ਹੁਣ ਤੁਰਿਆ ਫਿਰਦਾ ਕਚਹਿਰੀਆਂ 'ਚ।
ਨਾ ਮੇਰੀ ਗੱਲ ਸੁਣ, ਜੇ ਫਿਰ ਐ ਗੱਲਾਂ ਬਾਤਾਂ ਕਰਨੀ ਨਾ ਬਹਿ ਕੇ ਤਾਂ ਫਿਰ ਸੀਰੀ ਵੀ ਰਲਣਾ ਹੀ ਪਊਗਾ।
ਹੂੰ। ਹੂੰ।
ਹੈਂ?
ਚੱਲ ਕੋਈ ਨਾ, ਸੀਰੀ ਆ ਹੁਣ ਵੀ ਤੇਰਾ ਫੋਨ ਕਿਹਦਾ ਆ ਗਿਆ।
ਕੌਣ ਆ ਗਿਆ? ਓਹੋ।
ਹਾਂ ਇੱਕ ਮਿੰਟ। ਹਮ। ਹੈਲੋ, ਹਾਂ ਬਾਲੀ, ਅੱਛਾ ਕਿੱਥੇ ਕੁ ਆਉਂਦਾ?
ਕੀ ਹੋ ਗਿਆ?
ਅੱਛਾ ਉਹ ਆਉਂਦਾ, ਚੱਲ ਕੋਈ ਨਾ, ਹਾਲੇ ਤਾਂ ਬਹੁਤ ਦੂਰ ਆਉਣਾ, ਕੋਈ ਨਾ।
ਆਹ ਪਾਲੀ ਨੂੰ ਤੂੰ ਦੱਸਦਾ।
ਮੇਰੀ ਗੱਲ ਸੁਣ, ਨੰਬਰ ਤਾਂ ਪਾਲੀ ਨੂੰ ਮੈਂ ਨਿਗਾਹ ਤੇ ਖੜਾਇਆ ਸੀ, ਬਦਗਾ ਭੈਣ ਨੇ ਇੱਥੇ ਛਾਪਾ ਮਾਰਦਾ ਨਹੀਂ। ਨੰਬਰਦਾਰ ਆ ਕੇ ਕਹਿੰਦਾ ਨੰਬਰਦਾਰ ਆਉਂਦਾ ਮੋੜ ਤੇ ਪਰਲੇ ਤੇ।
ਆਉਂਦਾ ਗਾ?
ਹਾਂ ਤੇ ਹੋਰ ਚੱਲ ਤੂੰ ਮੇਰੀ ਗੱਲ ਸੁਣ, ਠੀਕ ਆ ਨਾ?
ਆਊਗਾ। ਹਾਂ ਹਾਂ। ਹਾਂ।
ਨੰਬਰਦਾਰ ਨੂੰ ਅਮ, ਉਹ ਕਰੀਂ ਤੇ ਜੇ ਤੈਨੂੰ ਮਾੜਾ ਮੋਟਾ ਬੋਲਣ ਲੱਗੇ ਕਹਿ ਦੀ ਕੋਈ ਨਾ, ਕਹਿ ਭਾਜੀ ਕੋਈ ਗੱਲ ਨਹੀਂ ਹੈ, ਤਾਂ ਉਹ ਆਪਦਾ ਕੱਪੜੇ ਕੁੱਪੜੇ ਦੇਖ ਕੇ ਉਹਨੂੰ ਕਹਿ ਦੀ ਤੇ ਮੈਂ ਜਾਂਦਾ ਚੰਗਾ।
ਹਮ,
ਤੇ ਮੇਰੀ ਗੱਲ ਸੁਣ, ਕੱਲ ਨੂੰ ਆਉਂਦੀ ਨਹੀਂ?
ਜਾਨਾ ਤੂੰ?
ਪਰਸੋਂ ਨੂੰ ਆਏਂਗੀ?
ਕੱਲ ਨੂੰ ਫਿਰ ਇੱਕ ਦੋ ਦਿਨ ਛੱਡ ਦਿਆ ਕਰ।
ਪਰਸੋਂ ਨੂੰ ਆ ਜੀ। ਚੱਲ ਤੂੰ ਮੇਰੀ ਗੱਲ ਸੁਣ, ਪਰਸੋਂ ਨੂੰ ਆਈ ਤੇ ਸੁਨੇਹਾ ਆ ਜਾ ਕਰ, ਠੀਕ ਆ ਨਾ?
ਪਰਸੋਂ ਨੂੰ ਚੱਲ। ਆਹੋ। ਆਹੋ।
ਉਹੀ ਕੰਮ ਨਾ ਕਰਦੀ।
ਸਵੇਰੇ ਹੁਣ ਇੱਥੇ ਮੂੰਗੀ ਡਾਲਣੀ ਆ।
ਮੋ- ਮੂੰਗੀ ਦਲਣ ਵਾਲਾ ਕੰਮ ਹੀ ਇੱਥੇ ਪਾਣੀ ਵਾਲਾ ਗਿਆ ਮੇਰੇ ਨਾਲ ਝੋਨੇ ਨੂੰ। ਹੂੰ।
ਚਲ ਠੀਕ ਆ, ਭੱਜ ਆ ਗਿਆ ਤੇ ਫਸਾ ਦੇਗਾ।
ਚੱਲ ਮੇਰੀ ਗੱਲ ਸੁਣ, ਮੋਟੋ ਇਹਦੇ ਮਾਰੀ ਸਿਰ ਤੇ ਖਲਪਾੜ, ਠੀਕ ਆ? ਉਹਦੇ ਜ਼ਿਆਦੇ ਚੰਬਲੀ ਆ ਉਹ।
ਚਲ ਠੀਕ ਆ, ਠੀਕ ਆ, ਓਕੇ। ਹਾਏ ਹਾਏ, ਇਹ ਕਿੱਧਰੋਂ ਆ ਗਿਆ? ਇਹਨੇ ਵੀ ਬੋਲਣਾ ਸੀ ਤੇ।
ਲਓ ਭਾਈ, ਆ ਕੋਈ ਹੁਣ ਕੱਪੜੇ ਧੋਣ ਦਾ ਟਾਈਮ ਹੈ?
ਹਾਂਜੀ। ਕੱਪੜੇ ਜੀ ਫਿਰ ਹੁਣ ਮੈਂ ਕੀ ਕਰਾਂ ਜੀ?
ਕੀ ਕਰਾਂ ਸੀ?
ਪਹਿਲਾਂ ਘਰ ਦੇ ਸਾਰੇ ਕੰਮ ਨਿਬੇੜ ਕੇ ਆਈ ਹਾਂ।
ਮੈਂ ਸੁਨੇਹਾ ਆ ਜਾ ਕਰੋ, ਸਾਰਾ ਦਿਨ ਤੁਹਾਡੇ ਕੋਲ ਹੀ ਹੁੰਦਾ ਹੈ।
ਉਹੀ ਸਵੇਰੇ ਮੈਂ ਕਿੱਥੋਂ ਆਈ ਜੀ? ਪਹਿਲਾਂ ਸਾਰਾ ਘਰ ਦਾ ਕੰਮ ਨਿਬੇੜ ਕੇ ਆਈ ਹਾਂ, ਫਿਰ ਮੈਂ ਆਈ ਹਾਂ ਜੀ। ਪਹਿਲਾਂ ਘਰ ਦੇ ਕੰਮ ਵੀ ਕਰਨੇ ਹੁੰਦੇ ਆ ਜੀ।
ਕੰਮ ਕਰਨੇ ਹੁੰਦੇ ਆ ਜੀ। ਆਹ ਹਜੇ ਨਾਲੇ ਉਹ ਨਹੀਂ ਹੈਗਾ, ਮੋਟਰ ਤਾਂ ਹੈ ਨੀ ਗੀ।
ਮੈਂ ਕਿਹਾ ਲੀਟਰਾਂ ਨਾਲ ਪਾ ਲੂੰ, ਘਰੇ ਤਾਂ ਚੂੜੀ ਚੂੜੀ ਨਾਲ ਮੈਥੋਂ ਧੋਤੇ ਆਉਂਦੇ ਜੀ, ਨਾ ਮੈਨੂੰ ਮਸ਼ੀਨ ਦੇ ਪਸੰਦ ਨੇ, ਮਸ਼ੀਨ 'ਚ ਪਾਣੀ ਪਾ ਲੂੰ ਫੇਰ ਧੋਉਂਗੀ।
ਮੈਨੂੰ ਮੇਰੇ ਸਾਲੇ ਦੀ ਘਰੇ ਮੋਟਰ ਲਵਾ ਕੇ ਦੇਣੀ ਪਊਗੀ।
ਲੈ ਜੀ, ਤੁਸੀਂ ਤਾਂ ਆਖਿਆ ਨੀ, ਤੁਹਾਨੂੰ ਕਿਹਨੇ ਲੁੱਤੀ ਲਾਤੀ ਤੁਸੀਂ ਆਏ?
ਮੈਂ ਤੁਹਾਨੂੰ ਪਤਾ ਕੀ ਆ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਐ ਨਹੀਂ ਰੋਕਦਾ ਵੀ ਮੋਟਰ ਤੇ ਇੱਥੇ ਕੱਪੜੇ ਨਾ ਧੋਣ ਆਇਆ ਕਰੋ, ਮੈਂ ਕਹਿੰਦਾ ਉਹ ਟਾਈਮ ਵੀ ਹੁੰਦਾ।
ਫਿਰ ਹੋਰ ਕੀ ਆ? ਸਬਜ਼ੀ ਉਹ ਮੈਨੂੰ ਤੋੜ ਕੇ ਲਿਜਾਣੀ ਪੈਂਦੀ ਹੈਗੀ ਬਾੜੀ ਚੋਂ, ਸਾਰਾ ਕੁਝ ਮੈਂ ਕਰ, ਤੁਸੀਂ ਉਹਨੂੰ ਵੀ ਕਿਹਾ ਕਰੋ ਜੀ, ਮੈਨੂੰ ਤਾਂ ਤੁਸੀਂ ਲੜਨ ਲੱਗ ਜਾਂਦੇ ਹੋਗੇ।
ਬਥੇਰਾ ਕਹਿਣਾ ਨਹੀਂ ਮੰਨਦੀ ਉਹ।
ਹਾਂ, ਹੋਰ ਕੀ ਹੋਗਾ? ਨਾਲ ਤੁਸੀਂ ਦੇਖਦੇ ਹੀ ਹੋਗੇ ਕਿਵੇਂ ਤੁਹਾਨੂੰ ਪੰਜਾਹ ਪੰਜਾਹ ਵੀਹ ਵੀਹ ਕੱਢ ਕੇ ਦਿੰਦੀ ਹੈਗੀ।
ਬਸ ਚੁੱਪ ਕਰਕੇ ਆਪਦਾ ਮੈਨੂੰ ਪਤਾ ਉਹਦਾ, ਤੇ ਤੁਸੀਂ ਆਪਦਾ ਤੁਸੀਂ ਸਿਆਣੇ ਬਣ ਕੇ ਰਿਹਾ ਕਰੋ ਬਸ।
ਹਾਂ ਪਤਾ। ਠੀਕ ਹੈ ਜੀ।
ਹਾਂ।
ਮਰਨਾ ਕਿੱਥੋਂ ਆ ਪੱਟਣ ਚੋਕਰਾ ਪਲੇਗ ਦੇ ਜਾਣਾ ਚੇਰੀ ਕਿੱਥੇ ਮੂੰਗੀ ਬੀਜੀ ਆ, ਤੁਰਿਆ ਫਿਰਦਾ ਧੱਕੇ ਖਾਂਦਾ, ਕੋਈ ਗੇੜੇ ਦਿੰਦਾ ਤੁਰਿਆ ਫਿਰ। ਤੂੰ ਆਰਾਮ ਨਾਲ ਕਮਰੇ 'ਚ ਬਹਿ ਜਾ, ਉੱਥੇ ਮੋਹਰਾਂ ਲਾਈ ਚੱਲ ਲੋਕਾਂ ਦੀਆਂ।
ਚਲ ਆਹ ਤਾਂ ਮੋਟਰ ਚੱਲੀ ਜਾਂਦੀ ਹੈ ਇੱਧਰਲੀ ਤਾਂ ਵਧੀਆ, ਇੱਧਰਲਾ ਵੀ ਝੋਨਾ ਮੈਂ ਜਗਤਾਰ ਨੂੰ ਕਿੰਨੇ ਵਾਰੀ ਕਿਹਾ ਵੀ ਇੱਧਰ ਵੀ ਗੇੜਾ ਮਾਰ ਲਿਆ ਕਰ, ਪਰ ਇੱਕੇ ਪਾਸੇ ਹੀ ਤੁਰਿਆ ਫਿਰਦਾ। ਤੇ ਸਾਂਝਾ ਕਰਨ ਦਾ ਫਾਇਦਾ ਕੀ ਹੋਇਆ ਜੇ ਚਾਰੇ ਪਾਸੇ ਗੇੜਾ ਗੇੜਾ ਨਾ ਮਾਰਿਆ? ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਆਹ ਪਟਵਾਰੀ ਜੀ ਦਾ ਕੀ ਮਾੜਾ ਕਰਤਾ ਸੀ ਹੂੰ ਵੀ ਇਹ ਵਿੱਚ ਐਵੇਂ ਹੋਰ ਹੀ ਬੁਝਾਰਤਾਂ ਜਿਹਾ ਪਾ ਗਿਆ ਵੀ ਆ ਜੀ ਮੋਟਰ ਤੇ ਮੋਟਰ ਤੇ। ਸਮਝ ਨਹੀਂ ਆਉਂਦੀ। ਜੇ ਉਹਦੀ ਗੱਲ ਕਰੀਏ ਤਾਂ ਛੋਟੀ ਦੀ, ਤਾਂ ਉਹਦੇ ਕੋਲੇ ਵੀ ਉੱਥੇ ਕੋਈ ਹੈ ਨਹੀਂ ਸੀਗਾ ਕੋਈ ਨਹੀਂ। ਮੈਨੂੰ ਲੱਗਦਾ ਲੋਕ ਨਾ ਐਵੇਂ ਘਰ ਪੜਦੇ ਫਿਰਦੇ ਨੇ, ਜਰਦੇ ਨਹੀਂ ਹੈਗੇ ਲੋਕ ਵੀ ਸੌਖੀ ਰੋਟੀ ਕਿਉਂ ਖਾਣ ਲੱਗ ਗਏ ਇਹ। ਇਹਨਾਂ ਦਾ ਵੀ ਸਰੇ ਹੀ ਪਿਆ ਲੋਕਾਂ ਦਾ।